ਤੇ ਫਿਰ ਤੁਸੀਂ ਇਹਨੂੰ ਸਾਰੇ ਜਾਣੇ ਦੱਸਿਓ, ਇਹ ਲਾਪਾ ਕਰਿਓ। ਤੇ ਬਾਕੀ ਇਸ ਕੁੜੀ ਦਾ ਬਾਇਓਡਾਟਾ ਆਪਾਂ ਜਲਦੀ ਕਢਾਵਾਂਗੇ, ਜੇ ਨਹੀਂ ਹਟਦੀ ਆ ਤਾਂ।
ਗॉड, ਇੰਨੀ ਬੈਡ ਕਰ ਲਿਆ।
ਹੈਗੇ ਜਿੱਦਾਂ ਪਹਿਲਾਂ ਹਨਾ, ਅਸੀਂ ਸਵੇਰੇ ਉੱਠ ਕੇ ਝਾੜੂ ਫੇਰ ਲੈਂਦੀ ਵਿਹੜੇ 'ਚ, ਮਤਲਬ ਹਜੇ ਉਨੀ ਸਿਹਤ ਨਹੀਂ ਠੀਕ ਹੈਗੀ ਵੀ ਕੰਮ ਕੁਮ ਕਰ ਕਰ ਸਕਣ।
जब हम आएंगे गर्मी थोड़ी बढ़ जाएगी।
ਤੁਸੀਂ ਸਾਨੂੰ ਵੇਖ ਰਹੇ ਹੋ, ਪਸੰਦ ਕਰ ਰਹੇ ਹੋ, ਮੇਰੀ ਬੇਨਤੀ ਹੈ ਕਿ ਸਾਨੂੰ ਸਬਸਕ੍ਰਾਈਬ ਕਰੋ। ਅੱਜ ਜੇ ਤੁਸੀਂ ਪਿਆਰ ਕਰਦੇ ਹੋ, ਸਤਿਕਾਰ ਕਰਦੇ ਹੋ, ਤੁਸੀਂ ਮੇਰੇ ਸਿਰ ਦੇ ਤਾਜ ਹੋ, ਸਬਸਕ੍ਰਾਈਬ ਕਰੋ।
ਹਾਂਜੀ, ਜੇਕਰ ਤੁਸੀਂ ਪਹਿਲੀ ਵਾਰ ਮੇਰੇ ਚੈਨਲ ਉੱਪਰ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਇਸ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ।
ਆਪਾਂ ਇਹ ਯੂਜ਼ ਕਰੀਦਾ ਆ ਲੋਟਸ ਦਾ ਫੇਸ ਵਾਸ਼, ਮੰਮੀ ਵੀ ਇਹੀ ਲਾਉਂਦੀ ਲੋਟਸ।
ए रहा नहीं जाता।
ਸੱਚੀ ਗੱਲ ਆ, ਤੂੰ ਵੀ ਲਾ ਲਾ, ਲਾ ਕੇ ਦੇਖ ਲੋਟਸ ਫੇਸ ਵਾਸ਼। एक बार लाऊंगे तो बार बार लोटस का फेस वॉश लेने के लिए हमारी दुकान पर आएंगे। हाँ जी।
ਲੈ ਹੈ ਦੱਸ ਡੰਗਰ ਜਿਹਾ ਕਿਹਨੂੰ ਸਲਾਹਾਂ ਦੇਈ ਜਾਂਦਾ। ਹੱਥ ਤਾਂ ਉਹ ਕੱਪੜਿਆਂ ਨਾਲ ਪੂੰਝੀ ਜਾਂਦੀ ਆ। ਉਹ ਲੋਟਸ ਵਾਲੀ ਨਹੀਂ ਹੈਗੀ ਭਰਾਵਾ, ਉਹ ਤਾਂ ਰੇਗਮਾਰ ਵਾਲੀ ਆ। ਨਹਾਉਂਦੀ ਨਹੀਂ, ਕਰਦੀ ਨਹੀਂ ਉਹ। ਉਹਨੂੰ ਕਹਿੰਦਾ ਤੂੰ ਫੇਸ ਵਾਸ਼ ਲਾਇਆ ਕਰ ਲੋਟਸ ਦਾ। ਜੇ ਹੈ ਇੰਨੀ ਖੇਚਲ ਕਰਨ ਵਾਲੀ ਹੋਵੇ, ਨਹਾ ਨਾ ਲਵੇ ਉਹ। ਛੇ ਛੇ ਮਹੀਨੇ ਤਾਂ ਨਹਾਉਂਦੀ ਨਹੀਂ ਉਹ। ਮਸਾਂ ਕਹਿ ਕਹਿ ਕੇ ਅਸੀਂ ਉਹ ਸੂਟ ਜਿਹਾ ਬਦਲਵਾਇਆ ਤੇ ਹੁਣ ਆਹ ਨਾਭੀ ਜਿਹਾ ਪਾ ਕੇ ਬਹਿ ਗਈ। ਹੁਣ ਇਹ ਪਤਾ ਨਹੀਂ ਕਿੱਦੇ ਲਾਹੂਗੀ।
बात तो सही है।
इधर Preeti, check your face. Oh my God, इतनी ग्रेडनेस, ब्लैकनेस।
ਟਾਈਨਿੰਗ ਰਿਮੂਵ ਹੋਈ ਆ, ਸੌਰੀ, ਬੜਾ ਗੰਦਾ ਸੀ ਫੇਸ ਮੇਰਾ।
ਆਹ ਦੇਖ ਲਓ ਹਨਾ, ਆਹ ਡੰਗਰਾਂ ਜਿਹੇ ਨੇ ਲੋਟਸ ਨੂੰ ਹੀ ਹਬੀਬਸ ਬਣਾ ਰੱਖਿਆ ਤੇ ਤਿੰਨਾਂ ਜਾਣਿਆਂ ਨੇ ਵਾਰੀ-ਵਾਰੀ ਮੂੰਹ ਧੋਤਾ, ਐਂ ਲੱਗਦਾ ਜਿਵੇਂ ਪਹਿਲੀ ਵਾਰ ਫੇਸ ਵਾਸ਼ ਲਾਇਆ ਹੁੰਦਾ ਹਨਾ। ਸਾਰੇ ਟੱਬਰ ਨੇ ਇੰਨੀ ਮਿਹਨਤ ਲਾਈ ਹੈ ਤੇ ਪੱਚੀ ਪੈਸੇ ਫਰਕ ਵੀ ਨਹੀਂ ਪਿਆ ਹਨਾ। ਨਹੀਂ ਤਾਂ ਉਹ ਗੱਲ ਹੋਈ ਪਈ ਹੈ ਵੀ ਜਾਂ ਤਾਂ ਕਾਮਲੀ ਨਹਾਉਂਦੀ ਨਹੀਂ ਜਾਂ ਪਿੰਡਾ ਹੀ ਚੇੜ ਲੈਂਦੀ ਹੈ।
ਤੁਸੀਂ ਸਾਈਡ ਚੈੱਕ ਕਰਦੇ ਹੋਣੇ, ਜਿੱਥੇ ਜਿੱਥੋਂ ਜਿੱਥੇ ਜਿੱਥੇ ਫੇਸ ਵਾਸ਼ ਲੱਗਾ ਉੱਥੇ ਦੇਖੋ।
ਉਹ ਭਾਈ ਆ ਕਿਰਨ ਬਾਲਾ ਤੋਂ ਦੂਰ ਰੱਖਿਓ, ਠੀਕ ਹੈ। ਇਹਨੇ ਤਾਂ ਉਦੋਂ ਜਿੱਦਣ ਮੇਕਅਪ ਕਰਾਇਆ ਸੀ ਤੇ ਮਹੀਨਾ ਮੂੰਹ ਨਹੀਂ ਧੋਤਾ ਸੀਗਾ, ਕਹਿੰਦੀ ਮੇਕਅਪ ਲਹਿ ਜਾਊਗਾ ਤੇ
ਗॉड, ਇੰਨੀ ਬੈਡ ਕਰ ਲਿਆ।
ਅੱਜ ਇਹਨੇ ਜੇ ਫੇਸ ਵਾਸ਼ ਲਾ ਲਿਆ ਤੇ ਮੁੜ ਕੇ ਫੇਰ ਨਹੀਂ ਮੂੰਹ ਧੋਣਾ ਇਹਨੇ, ਵੀ ਚਮਕੀ ਉਤਰ ਜੂਗੀ ਮੂੰਹ ਦੀ। ਫਿਰ ਤੈਨੂੰ ਇਹੀ ਲੱਗੀ ਜਾਊਗਾ ਵੀ ਜੇ ਫੇਸ ਵਾਸ਼ ਲਾ ਹੀ ਦਿੱਤਾ ਪਾਣੀ ਨਾਲ ਫਿਰ ਅਸਰ ਕੀ ਹੋਊਗਾ।
ਲਓ ਜੀ, ਆਪਾਂ ਤਾਂ ਨਹਾ ਧੋ ਕੇ ਹੋ ਗਏ ਆ ਫ੍ਰੀ ਤੇ ਜਿਹੜੀ ਸ਼ੈਂਪੂਆਂ ਦੀ ਬਰਬਾਦੀ ਹੋਈ ਆ, ਜਿਹੜੀ ਸ਼ੈਂਪੂਆਂ ਦੀ ਅੱਜ ਕਹਿੰਦੇ ਬਰਬਾਦੀ ਹੋਈ ਆ, ਦੀਦੀ ਕਹਿੰਦੇ ਬਹੁਤ ਜ਼ਿਆਦਾ ਹੋ ਚੁੱਕੀ ਆ। ਤੇ ਅੱਜ ਹੈਰਾਨ ਹੋ ਗਏ ਮੇਰੇ ਸ਼ੈਂਪੂ ਵੱਲ ਦੇਖ ਦੇਖ ਕੇ। ਮੰਮਾ, ਪਲੇਟਾਂ ਦੋ ਪਲੇਟ ਇਹ ਬਹੁਤ ਤੱਕ ਹੱਥ ਨਹੀਂ ਜਾਂਦਾ ਮੇਰਾ।
ਉਹ ਕਮਲੀਏ, ਉਹ ਤਾਂ ਪਹਿਲੇ ਨਹੀਂ ਛੇ ਛੇ ਮਹੀਨੇ ਨਹਾਉਂਦੀ ਹੈਗੀ ਤੇ ਜਿਹੜੇ ਤੂੰ ਦੋ ਤਿੰਨ ਪਾਊਚ ਉਹਦੇ ਯੂਜ਼ ਕਰ ਲਏ ਨਾ, ਹੁਣ ਉਹਨੇ ਸਦਮੇ 'ਚ ਹੀ ਨਹੀਂ ਨਹਾਉਣਾ। ਹੁਣ ਛੇ ਮਹੀਨੇ ਹੋਰ ਉਹ ਕੱਢੂਗੀ ਇਹਨਾਂ ਨਾਲ। ਉੱਤੋਂ ਗਰਮੀ ਪੈਂਦੀ ਜਾਂਦੀ ਆ। ਜਦੋਂ ਤੁਸੀਂ ਆਉਣਾ ਹੁੰਦਾ ਨਾ ਇਹਨਾਂ ਦੇ ਘਰੇ ਤੇ ਆਪਦੇ ਸ਼ੈਂਪੂ ਨਾਲ ਲੈ ਕੇ ਆਇਆ ਕਰੋ, ਉਹਨੂੰ ਵਿਚਾਰੀ ਨੂੰ ਸਦਮਾ ਦੇ ਜਾਓਗੇ ਤੁਸੀਂ।
तौबा तौबा तौबा।
ਇਹ ਕੀ ਹੋ ਗਿਆ? ਕਾਲੂ ਕਾਲੂ। ਨਹਾਤੇ ਧੋਤਿਆਂ ਦਾ ਕੋਈ ਫਾਇਦਾ ਨਹੀਂ। ਨਹਾਤੇ ਧੋਤਿਆਂ ਦਾ ਕੋਈ ਫਾਇਦਾ ਨਹੀਂ। ਸੋ ਹੁਣ ਅਸੀਂ ਲੱਗੇ ਆ ਤਿਆਰ ਹੋਣ। ਤਿਆਰ ਹੋ ਕੇ ਫਿਰ ਆਪਾਂ ਬਣਾਵਾਂਗੇ ਕੁਝ ਵੀਡੀਓ, ਕੁਝ ਕੁਝ। ਮੰਮਾ ਨਹੀਂ ਬਣਾਉਂਦੇ ਪਏ ਆ। ਕੀ ਬਣਾਉਂਦੇ ਪਏ ਮੰਮਾ ਜੀ ਅੱਜ?
ਅੱਜ ਮਸਰਾ ਮੂੰਗੀ ਦਾਲ ਨਾਲ ਚੌਲ।
ਮਸਰਾ ਮੂੰਗੀ ਦੀ ਦਾਲ ਨਾਲ ਚੌਲ।
अभी मजा आएगा ना भिड़ो।
ਲੈ ਦੱਸ, ਦੱਸੀ ਤਾਂ ਐਂ ਜਾਂਦੀ ਜਿਵੇਂ ਮਿਚਲਿਨ ਸਟਾਰ ਰੈਸਟੋਰੈਂਟ ਦਾ ਮੈਨਿਊ ਹੁੰਦਾ ਹਨਾ। ਸੁੱਡ ਲਓ ਜੀ, ਉਹ ਪਹਿਲਾਂ ਕੜਾਹੀ ਤਾਂ ਦੇਖ ਲਓ, ਉਹਨੂੰ ਤਾਂ ਧੋ ਲਿਆ ਕਰੋ। ਵਾਰ-ਵਾਰ ਕਹਿੰਦੇ ਅਸੀਂ ਵੀ ਨਹੀਂ ਸੋਹਣੇ ਲੱਗਦੇ, ਮਾੜਾ ਮੋਟਾ ਤੁਸੀਂ ਵੀ ਅਕਲ ਨੂੰ ਹੱਥ ਮਾਰ ਲਓ। ਇਹ ਨਾ ਇੱਕ ਬਰਤਨ ਨੂੰ ਰਿਪੀਟ 'ਚ ਯੂਜ਼ ਕਰੀ ਜਾਂਦੇ, ਬਸ ਪਾਣੀ ਵਿੱਚ ਦੀ ਹੰਘਾਲ ਕੇ ਨਾ ਤੇ ਉਵੇਂ ਇਹਨੂੰ ਦੁਬਾਰਾ ਉਹ ਕਰ ਲੈਂਦੇ ਆ, ਯੂਜ਼ ਕਰ ਲੈਂਦੇ ਆ ਹਨਾ, ਉਵੇਂ ਤੜਕੇ ਲਾਉਣ ਬਹਿ ਜਾਂਦੇ ਆ। ਸਬਜ਼ੀ ਪੁਰਾਣੀ ਲੱਗੀ ਹੋਈ ਆ, ਤੁਸੀਂ ਦੇਖ ਸਕਦੇ ਹੋ ਹਨਾ। ਪਤਾ ਨਹੀਂ ਬਿਮਾਰ ਨਹੀਂ ਹੁੰਦੇ ਕਿ ਇਹਨਾਂ ਦੀ ਬਾਡੀ ਉਵੇਂ ਢਲ ਗਈ, ਸਮਝ ਤੋਂ ਬਾਹਰ ਆ ਗੱਲ।
कौन है ये लोग? कहां से आते हैं ये?
ਮੈਂ ਤਾਂ ਨਹੀਂ ਖਾਊਂਗੀ।
ਤੂੰ ਤਾਂ ਚੌਲ ਪਹਿਲਾਂ ਖਾਣੇ। ਭਾਵੇਂ ਥੋੜੇ ਖਾਣੇ।
ਨਹੀਂ, ਮੈਂ ਨਹੀਂ ਖਾਣੇ। ਕਿ ਮੇਰੇ ਚੌਲ ਫੇਵਰੇਟ ਆ। ਸਾਡੀ ਜਸਲੀਨ ਤੁਸੀਂ ਦੇਖ ਸਕਦੇ ਆ, ਦੇਖੋ ਹਾਲ ਚੈੱਕ ਕਰ ਲਓ ਤੁਸੀਂ ਇਹਦਾ ਹਾਲ ਦੇਖੋ ਇਹਦਾ। ਤੇਰਾ ਨਾਤੀ ਦਾ ਧੋਤੀ ਦਾ ਕੋਈ ਫਾਇਦਾ ਨਹੀਂ।
ਮੇਰਾ ਕੋਈ ਫਾਇਦਾ ਨਹੀਂ ਨਾ।
ਕਮਲੀਓ, ਤੁਹਾਡੇ ਨਹਾਤੇ ਧੋਤੇ ਦਾ ਵੀ ਕੋਈ ਫਾਇਦਾ ਨਹੀਂ। ਨਹਾ ਧੋ ਕੇ ਮੰਜੇ ਤੇ ਬਹਿ ਜਾਓਗੇ ਤੇ ਫਿਰ ਉਹੇ ਜਿਹੇ ਹੋ ਜਾਓਗੇ ਤੁਸੀਂ ਵੀ। ਤਵੇ ਨਾਲੋਂ ਵੱਧ ਕਾਲਸ ਤਾਂ ਮੰਜੇ ਤੇ ਹੋਈ ਪਈ ਹੈ।
ਤੇਰਾ ਕੋਈ ਫਾਇਦਾ ਨਹੀਂ। ਯਾਰ, ਠੰਡੇ ਪਾਣੀ ਨਾਲ ਨਵਾਈ ਕੁੜੀ। ਹੋਰ ਠੰਡੇ ਪਾਣੀ ਨਾਲ ਨਾ ਨਵਾਇਆ ਕਰੋ। ਤੇ ਸਾਡੀ
ਇਹਨੂੰ ਸੁੱਡਲ ਜੀ ਨੂੰ ਕਿਹੜਾ ਫਿਕਰ ਆ ਆਪਦੇ ਬੱਚਿਆਂ ਦੀ? ਇੰਨੀ ਠੰਡ 'ਚ ਵੀ ਹਨਾ ਠੰਡੇ ਪਾਣੀ ਨਾਲ ਨਵਾਈ ਜਾਂਦੀ। ਬੱਚਿਆਂ ਵਾਸਤੇ ਤਾਂ ਇੰਨੀ ਕੁ ਠੰਡ ਵੀ ਬਹੁਤ ਹੁੰਦੀ ਹੈਗੀ, ਪਰ ਪਤਾ ਨਹੀਂ ਇਹਨੇ ਕਿਹੜੀ ਰੀਲ ਤੇ ਲੱਕ ਹਿਲਾਉਣਾ ਸੀਗਾ ਵੀ ਛੇਤੀ ਛੇਤੀ ਉਹਨਾਂ ਨੂੰ ਠੰਡੇ ਪਾਣੀ ਵਿੱਚ ਦੀ ਕੱਢਤਾ। ਤੇ ਸੁੱਡਲੇ, ਤੂੰ ਉਹੀ ਤਾਂ ਸੂਟ ਪਾਉਣਾ ਹੁੰਦਾ, ਤੂੰ ਤਾਂ ਨਾ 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 ਇੱਕੋ ਜਿਹੀ ਤਾਂ ਲੱਗਦੀ ਹੈਗੀ।
ਅੱਛਾ।
ਤਾਂ ਬਹੁਤ ਜ਼ਿਆਦਾ ਇਰੀਟੇਟ ਹੋ ਗਏ ਆ। ਪਹਿਲਾਂ ਤਾਂ ਜਿਹੜਾ ਸਾਡਾ ਸੂਟ ਸੀਗਾ ਇਹ ਵਾਲਾ, ਜਦੋਂ ਮੈਂ ਲੱਗੀ ਆ ਪਾਉਣ, ਇਹ ਸੂਟ ਦੀ ਸਾਈਡ ਸੀਨ ਧੜ ਗਈ ਸਾਰੀ, ਠੀਕ ਆ। ਫਿਰ ਅਮਨ ਦੀਦੀ ਸੂਟ ਪਾਉਣ ਲੱਗੇ ਤਾਂ ਇਹ ਸੂਟ ਜਿਹੜਾ ਇਹਨਾਂ ਦੇ ਬਹੁਤ ਜ਼ਿਆਦਾ ਖੁੱਲਾ ਸੀਗਾ।
Come on baby.
ਕਦੇ ਕੁਛ ਹੈ ਨਹੀਂ, ਕਦੇ ਕੁਛ ਹੈ ਨਹੀਂ। ਅੱਜ ਤਾਂ ਅਸੀਂ ਬਹੁਤ ਤੰਗ ਹੋ ਚੁੱਕੇ ਹਾਂ। ਸੋ
ਓਹੋ ਸੁੱਡਲੋ ਜੀ, ਤੁਸੀਂ ਤਾਂ ਫਿਰ ਲੇਟ ਹੋ ਗਈਆਂ ਹੋਣਗੀਆਂ। ਐਡੀ ਵੱਡੀ ਕੰਪਨੀ ਦੀਆਂ ਸੀ ਈ ਓ ਹੋ ਤੁਸੀਂ, ਤੇ ਤੁਸੀਂ ਤਾਂ ਬੋਰਡ ਮੀਟਿੰਗ 'ਚ ਜਾਣਾ ਹੋਊਗਾ ਨਾ। ਤੇ ਨਾਗਰਾਜ ਜਿਹਾ ਪਹਿਲਾਂ ਤਾਂ ਸੀਗਾ ਤੇ ਡੱਡ ਨੂੰ ਕਹਿ ਉਹ ਤੇਰੀ ਸਲਵਾਰ 'ਚ ਨਾਲਾ ਪਾ ਦਿੰਦਾ। ਤੇ ਇੰਨਾ ਕੰਮ ਤਾਂ ਲੈ ਲਿਆ ਕਰੋ ਉਹਦੇ ਤੋਂ, ਨਾਲੇ ਨੂਲੇ ਪਵਾ ਲਿਆ ਕਰੋ ਸਲਵਾਰਾਂ 'ਚ ਹਨਾ। ਉਹ ਤਾਂ ਉਹ ਹੈ ਨਹੀਂ ਕਿਸੇ ਕੰਮ ਦਾ। ਜਿਵੇਂ ਨੀ ਪਹਿਲਾਂ ਵਿਆਹਾਂ 'ਚ ਆਰਕੈਸਟਰਾ ਵਾਲੀਆਂ ਨਾਲ ਬੁੜੀਆਂ ਆਉਂਦੀਆਂ ਹੁੰਦੀਆਂ ਸੀ, ਤੁਹਾਡੇ ਨਾਲ ਉਵੇਂ ਉਹ ਬੰਦਾ ਆਉਂਦਾ ਹੁੰਦਾ ਉਹਦੇ, ਉਹ ਇੰਨਾ ਕੰਮ ਤਾਂ ਲੈ ਲਿਆ ਕਰੋ ਉਹਦੇ ਤੋਂ।
थोड़ी मर्यादा रखिए।
ਆਹ ਦੇਖੋ ਜੀ, ਅਸੀਂ ਕਿੱਥੇ ਬਹਿ ਕੇ ਰੋਟੀ ਲੱਗੇ ਖਾਣ ਹੈ। ਮੰਮਾ, ਚੌਲ ਬਹੁਤ ਟੇਸਟੀ ਬਣੇ।
ਖਾਓ, ਕਿਰਨ ਨੂੰ ਵੋਟ ਦੋ।
ਇਹ ਬਣਾਏ ਕਿਰਨ ਬਾਲਾ ਜੀ ਨੇ।
ਹੈ?
ਕਿਰਨ ਬਾਲਾ ਜੀ ਨੇ ਬਣਾਏ ਆ।
ਹੂੰ, ਕਿਰਨ ਵਾਲਾ ਵਾਲੀ ਖਿੱਚ ਕੇ।
ਤੇ ਲੈ ਦੱਸ ਸੁੱਟ ਲਓ ਜੀ, ਇਹਦੇ 'ਚ ਦੱਸਣ ਦੀ ਕੀ ਲੋੜ ਹੈਗੀ ਆ? ਨਾਗਰਾਜ ਦੀ ਫੈਮਿਲੀ 'ਚ ਤੇ ਬਿਕਰਮ ਦੀ ਫੈਮਿਲੀ 'ਚ ਇਹ ਤਾਂ ਟੈਲੈਂਟ ਹੈਗਾ, ਤੁਸੀਂ ਤਾਂ ਨਾਲੀ ਤੇ ਬੈਠ ਕੇ ਵੀ ਰੋਟੀ ਖਾ ਲਓ।
Excuse me, please stop it.
ਤੁਸੀਂ ਤਾਂ ਨਾ ਸੀਵਰੇਜ ਦੇ ਢੱਕਣ ਤੇ ਬੈਠ ਕੇ ਵੀ ਰੋਟੀ ਖਾ ਸਕਦੇ ਹੋ, ਤੁਹਾਡੇ 'ਚ ਤਾਂ ਇੰਨਾ ਟੈਲੈਂਟ ਹੈ, ਤੁਸੀਂ ਤਾਂ ਉਹ ਗੋਲ ਜਿਹੇ ਢੱਕਣ ਦੇ ਨਾ ਚਾਰ ਜਣੇ ਬੈਠ ਜਾਓਗੇ।
ਸਾਡਾ ਸਾਪਾ ਕਰਨਾ ਪੱਕਾ। ਬਿੱਕੂ, ਮੈਂ ਕਹਿੰਦੀ ਤੇਰਾ ਕੰਮ ਕਰੋਗੇ, ਆਵਾਜ਼ ਘੱਟ ਕਰੋ ਇਹਦੀ। ਤੁਸੀਂ ਉੱਥੋਂ ਤੱਕ ਕਿੰਨੀ ਸਪੀਡ 'ਚ ਭੱਜ ਸਕਦੇ ਆ?
ਮੈਂ ਨਹੀਂ ਭੱਜਣਾ।
Bikram ਨੇ ਤਾਂ ਜਵਾਬ ਦੇਤਾ ਹਨਾ। ਮੈਨੂੰ ਐ ਲੱਗਿਆ ਵੀ ਐਂ ਕਹੂਗੀ ਹੁਣ ਇਹ ਵੀ ਜੇ ਤੇਜ਼ ਭੱਜ ਲੈਣਾ ਤਾਂ ਦੋ ਕਿੰਨੂ ਹੀ ਤੋੜ ਲਿਆ ਤੂੰ।
अरे बाप रे, ये तो धोती खोल रहा है।
जहाँ पर बच्चा पार्टी बहुत ज्यादा हो गई है इस घर पर। एक धक्का बच कभी जेर हो रही है, कभी जेर हो रही है, कभी जोर हो रहा है, एक दूजे को धक्का मुक्की हो रही है।
ਇਹਨੂੰ ਤਾਂ ਮੈਂ ਘਰੇ ਜਾਣੀ ਆ, ਇਹਦਾ ਦੇਖੀ ਜਾਈਂ ਕਟਾਪਾ ਕਿੱਦਾਂ ਚੜਦਾ ਮੇਰੇ
वो बेचारा मांग गया है दोस्तों इधर।
ਆਹ ਦੇਖ ਲਓ ਹਨਾ, ਡੰਗਰਾਂ ਦੀਆਂ ਕਿੰਨੀਆਂ ਖਿਝੀਆਂ ਬੈਠੀਆਂ ਬੱਚਿਆਂ ਤੇ, ਉਹ ਵਿਚਾਰੇ ਰੋਣ ਲੱਗ ਗਏ। ਇਹਨਾਂ ਨੂੰ ਆਏ ਆ ਵੀ ਸਾਨੂੰ ਨੱਚਣ ਤੋਂ ਕਿਵੇਂ ਰੋਕਤਾ। ਇਹ ਤਾਂ ਐਂ ਨੱਚਣ ਨੂੰ ਇੰਨੀਆਂ ਕਾਹਲੀਆਂ, ਐਂ ਲੱਗਦਾ ਜਿਵੇਂ ਸ਼ੋਲੇ ਵਾਲੇ ਗੱਬਰ ਕੋਲ ਰਹਿੰਦੀਆਂ ਹੁੰਦੀਆਂ ਨੇ। ਐਂ ਕਰੋ ਤੇ ਬੱਚਿਆਂ ਨੂੰ ਅਨਾਥ ਆਸ਼ਰਮ 'ਚ ਛੱਡਿਓ, ਤੁਸੀਂ ਤਾਂ ਲੱਕ ਹੀ ਹਿਲਾਉਣੇ ਆ, ਬਾਅਦ 'ਚ ਹਿਲਾਈ ਜਾਇਓ।
ਬੜੀ ਡਿਸੈਂਸ।
ਭਾਈ ਕਹਿੰਦੇ ਸਾਡੇ ਤੇ ਉੱਪਰ ਚੜ੍ਹ ਦੋ। ਕੀ ਹੋਇਆ?
ਅੱਖ ਤੇਰੀ ਮੇਰੇ ਉੱਤੇ ਨਹੀਂ ਖੜਦੀ, ਮੇਰੇ ਨਹੀਂ ਲੱਭਦੀ।
ਹੁਣ ਨਾ ਆਪਣੇ ਪਿੰਡਾਂ 'ਚ ਬਾਸ਼ ਪੈਂਦੀ ਆ ਹਨਾ। ਬਾਸ਼ ਦਾ ਮਤਲਬ ਵੀ ਪੈਸੇ ਇਕੱਠੇ ਕਰਦੇ ਆ ਤੇ ਵੀ ਇੱਕ ਰਾਖਾ ਬਿਠਾਉਂਦੇ ਆ, ਜਿਹਦੇ ਨਾਲ ਵੀ ਜਿਹੜੇ ਅਵਾਰਾ ਪਸ਼ੂ ਹੁੰਦੇ ਆ ਉਹਨਾਂ ਨੂੰ ਬਾਹਰ ਭਜਾਉਣਾ ਹੁੰਦਾ ਗਾ। ਤੇ ਹੁਣ ਇਹ ਵਾਸ਼ ਹੈ ਜਿਹੜੀ ਇਹ ਪਿਆ ਕਰੂਗੀ ਤੇ ਰਾਖਾ ਬਿਠਾਇਆ ਜਾਇਆ ਕਰੂਗਾ, ਜਿਹਦੇ ਨਾਲ ਇਹ ਕਿਹਾ ਜਾਇਆ ਕਰੂਗਾ ਵੀ ਜਿਹੜੇ ਆਹ ਤੁਹਾਡੇ ਵਰਗੇ ਕਪਲ ਵਲੌਗਰ ਨੇ ਇਹ ਪਿੰਡ 'ਚ ਤੇ ਖੇਤਾਂ 'ਚ ਨਹੀਂ ਵੜਨੇ ਚਾਹੀਦੇ, ਇਹਨਾਂ ਨੂੰ ਬਾਹਰ-ਬਾਹਰ ਰੱਖੋ ਪਿੰਡ ਤੋਂ।
ਜੇ ਪੰਜਾਬ ਨਸ਼ਾ ਮੁਕਤ ਹੋ ਗਿਆ ਨਾ ਤਾਂ ਤੂੰ ਬੈਨ ਹੋ ਜਾਣਾ।
ਮਤਲਬ?
ਆਪਣੀ ਅੱਖਾਂ 'ਚ ਨਸ਼ਾ ਦੇਖ।
ਲੈ ਦੱਸ, ਐਵੇਂ ਰੋਸਟਰ ਇਹਨਾਂ ਦੇ ਮਗਰ ਪਏ ਆ ਹਨਾ, ਐਵੇਂ ਇਹਨਾਂ ਨੂੰ ਕਹੀ ਜਾਂਦੇ ਗਲਤ ਕਰਦੇ ਗਲਤ ਕਰਦੇ। ਤੁਹਾਨੂੰ ਲੱਗਦਾ ਇਹ ਕਿਤੇ ਗਲਤ ਕਰਦੇ ਆ? ਫਿਰ ਕੀ ਹੋ ਗਿਆ, ਇੱਕ ਭਰਾ ਦੀ ਭੈਣ ਦੀਆਂ ਅੱਖਾਂ 'ਚ ਨਸ਼ਾ ਹੀ ਭਾਲਦਾ ਗਾ। ਹਸਬੈਂਡ ਵਾਈਫ ਵੀ ਤਾਂ ਐਵੇਂ ਕਹਿ ਸਕਦੇ ਆ, ਜੇ ਜੇ ਗਰਲਫ੍ਰੈਂਡ ਬੁਆਏਫ੍ਰੈਂਡ ਕਹਿ ਸਕਦੇ ਆ ਤੇ ਫਿਰ ਭਰਾ ਕਿਉਂ ਨਹੀਂ ਕਹਿ ਸਕਦਾ ਹਨਾ? ਇਹ ਹੁੰਦੀਆਂ ਨੇ ਪ੍ਰਮੋਸ਼ਨਾਂ ਇਹਨਾਂ ਦੀਆਂ, ਕਿੰਨੇ ਸੱਭਿਅਤ ਲੋਕ ਨੇ ਇਹ। ਇਹਨਾਂ ਦੇ ਘਰਾਂ 'ਚ ਨਾ ਭੈਣ ਭਰਾ ਇਹੋ ਜਿਹਾ ਕੁਛ ਕਰ ਲੈਂਦੇ ਆ, ਇਹਨਾਂ ਦੇ ਨਹੀਂ ਬੁਰਾ ਮੰਨਦੇ ਇਹੋ ਜਿਹੀਆਂ ਗੱਲਾਂ ਦਾ।
ਸੰਤਰੇ ਖਾਣੇ।
ਰਹਿਣ ਦੇ ਭਰਾਵਾ, ਛਿੱਤਰ ਨਾ ਪਵਾ ਦੀ। ਉਹਨੂੰ ਇਹ ਆ ਵੀ ਖਰਾ ਸੰਤਰੇ ਤੋੜਨੀ ਆਇਆ। ਚਲੋ, ਉਹਨੂੰ ਇਹ ਆ ਵੀ ਖਰਾ ਸੰਤਰੇ ਤੋੜਨ ਆਇਆ ਇਹ।
ਮੈਂ ਇਹਨਾਂ ਸਾਰਿਆਂ ਨੂੰ ਬੇਹੋਸ਼ ਕਰ।
ਆਹੋ।
ਦੱਸ, ਆਈਆਂ ਤਾਂ ਤੁਸੀਂ ਇਸ ਨੀਤ ਨਾਲ ਹੀ ਸੀ ਵੀ ਇੱਕ ਘੰਟਾ ਮੁਜਰਾ ਕਰ ਆਵਾਂਗੀਆਂ, ਆਉਂਦੀਆਂ ਹੋਈਆਂ ਕਿੰਨੂ ਲੈ ਆਵਾਂਗੀਆਂ ਹਨਾ। ਤੇ ਪਰ ਉਹਨਾਂ ਨੂੰ ਕਹਿ ਦਿੰਦੀਆਂ ਤੁਸੀਂ ਵੀ ਇੱਕ ਘੰਟਾ ਹੋ ਗਿਆ ਸਾਨੂੰ ਇੱਥੇ ਮੁਜਰਾ ਕਰੀ ਜਾਂਦੀਆਂ ਨੂੰ, ਦੋ ਕਿੰਨੂਆਂ ਦੀਆਂ ਹੱਕਦਾਰ ਤਾਂ ਹੈਗੇ ਹੀ ਆ ਅਸੀਂ।
ਸੰਤਰੇ ਖਾ ਕੇ।
ਸੰਤਰੇ ਖਾ ਕੇ ਉੱਥੇ ਇਹਨੇ ਸਾਡੀ ਪਿੱਦੀ ਨੇ ਬੜਾ ਤੰਗ ਕੀਤਾ।
ਇਹਨੇ ਕੀ ਕਿਹਾ?
ਉਹ ਤੇ ਬੈਠੀ ਰਹੀ ਇਹ, ਬੈਠੀ ਰਹੀ, ਕਦੀ ਇਹ ਲੱਕੜਾਂ ਹੀ ਮੂੰਹ 'ਚ ਪਾਈ ਜਾਵੇ, ਕਦੀ ਕੁਛ ਕਰੇ ਹੈ।
ਹਾਂ। ਅੱਛਾ। ਹਾਂ।
ਉੱਥੇ ਇਹ ਬੈਠੀ ਰਹੀ, ਤੇ ਗਾਂ ਵੀ ਸੀਗੀ ਨਾ ਇੱਕ।
ਹਾਂ।
ਮੈਂ ਕਿਹਾ ਜੇ ਇੱਥੇ ਮਨਵੀਰ ਆ ਜਾਂਦਾ ਨਾ, ਮੈਂ ਇਹਨੇ ਕਹਿਣਾ ਸੀ ਮੈਨੂੰ ਵੀ ਇੱਥੇ ਲੈ ਕੇ ਜਾ ਫੇਰ ਦੁਬਾਰਾ।
ਹਾਂ।
ਅੱਜ ਦੋ ਖਾਦੇ।
ਕੋਈ ਹੈ ਤਾਂ ਨਹੀਂ ਸੀ?
ਹੈਗਾ ਸੀ, ਹੈਗਾ ਸੀ, ਹੈਗਾ ਸੀ।
ਹੈਂ? ਹਾਂ।
ਉਹ ਦੇਖ ਲਓ ਹਨਾ ਨਾਗਰਾਜਾ, ਉਹ ਸ਼ਕਲੋਂ ਹੀ ਜੇਬ ਕਤਰਾ ਲੱਗਦਾ ਗਾ। ਉਹਨੇ ਵੀਰੇ ਹੱਥ ਦੀ ਸਫਾਈ ਦਿਖਾਤੀ ਹੋਣੀ, ਉਹਨੇ ਪਤਾ ਹੀ ਨਹੀਂ ਲੱਗਣ ਦਿੱਤਾ ਹੋਣਾ ਦੋ ਸੰਤਰਿਆਂ ਦਾ ਤਾਂ। ਨਾਲੇ ਦੇਖੀ ਕਿੱਡਾ ਟੱਬਰ ਨੂੰ ਕਿਉਰਿਓਸਿਟੀ ਹੋਈ ਪਈ ਆ, ਉਹਦੀ ਸੱਸ ਵੀ ਪੁੱਛੀ ਜਾਂਦੀ ਪੂਰੇ ਫਕਰ ਨਾਲ, ਅੱਛਾ ਦੋ ਸੰਤਰੇ ਖਾ ਜਾਂਦੇ, ਕਿਸੇ ਨੇ ਦੇਖਿਆ ਤਾਂ ਨਹੀਂ? ਉਹਨੂੰ ਐ ਹੋ ਵੀ ਐਵੇਂ ਦੋ ਦੋ ਪਿੱਛੇ ਕਿਤੇ ਮੌਰ ਕਟਾ ਆਈਆਂ ਹੋਣ ਇਹ।
ਦੂਜਾ ਦੂਜਾ ਉਹਨੂੰ ਇਹ ਅਫਸੋਸ ਹੈ ਵੀ ਕਿਤੇ ਸਾਨੂੰ ਨਹੀਂ ਲਿਆ ਕੇ ਦਿੱਤੇ ਹੈਗੇ ਹਨਾ, ਕੱਲੀਆਂ ਕੱਲੀਆਂ ਹੀ ਖਾ ਆਈਆਂ। ਕਿੱਡਾ ਇਹਨਾਂ ਨੂੰ ਫਰੀ ਦੀ ਖਾਣ ਦੀ ਆਦਤ ਹੈ ਯਾਰ।
ਹਾਂ, ਅੱਛਾ, ਹਾਂ, ਫਿਰ?
ਮੈਨੂੰ ਦੋ ਘੰਟੇ ਉੱਥੇ ਖੜੀ ਰੱਖਿਆ, ਅਗਲੇ ਸੁਣਨ ਨਾ। ਮੈਂ ਤਾਂ ਖੜਕਾ ਖੜਕੂ ਕੇ ਆ ਗਈ। ਮੈਂ ਕਿਹਾ ਆ ਜਾ, ਸ਼ੇਰ ਆ ਗਿਆ, ਆਪਾਂ ਉਹਨਾਂ ਤੋਂ ਚੱਲਦੇ ਹਾਂ।
ਹਾਂ,
ਆ ਜਾ, ਮੈਂ ਸ਼ੇਰ ਸੂਰ ਦੇ ਭੱਜ ਨਾਲ ਇਹਨੂੰ ਲੈ ਕੇ ਆਈ।
ਅੱਛਾ,
ਆਹੋ, ਇਹ ਮੈਨੂੰ ਕਹਿੰਦੇ ਉੱਧਰ ਉਹਨਾਂ ਦਾ ਗੇਟ ਖੜਕਾਉਣਾ। ਮੈਂ ਕਿਹਾ ਮੈਂ ਚੰਗੀ ਲੱਗਦੀ ਗੇਟ ਖੜਕਾਉਂਦੀ ਅਗਲਿਆਂ ਦਾ, ਹਨਾ?
ਆਹੋ ਆਹੋ।
ਮੈਂ ਮੁੜਿਆ ਹੀ।
ਲੈ ਦੱਸ, ਚੋਰੀਆਂ ਜਿਹੜੇ ਸੰਤਰੇ ਤੋੜੇ ਇਹਨਾਂ ਨੇ, ਉਹਨਾਂ ਦੀ ਕੋਈ ਪ੍ਰੋਬਲਮ ਨਹੀਂ। ਕਹਿੰਦੀ ਮੈਂ ਗੇਟ ਖੜਕਾਉਂਦੀ ਸੋਹਣੀ ਲੱਗਣੀ ਸੀ, ਤੂੰ ਤਾਂ ਉੱਥੇ ਜਾ ਕੇ ਕਹਿ ਦੇਣਾ ਸੀ ਚਾ ਮੈਂ ਤੁਹਾਡੀ ਆਪਣੀ ਕਿਰਨ ਬਾਲਾ, ਉਹ ਤਾਂ ਮਿੰਟ 'ਚ ਗੇਟ ਖੋਲ ਦਿੰਦੇ। ਬੇਟੀ ਫੇਮਸ ਹਸਤੀ ਆਈ ਹੈ ਸਾਡੇ। ਪਰ ਐ ਵੀ ਜਦੋਂ ਗੇਟ ਖੜਕਾਉਣੀ ਹੁੰਦੀ ਧਿਆਨ ਨਾਲ ਖੜਕਾਇਆ ਕਰ, ਐਂ ਧਿਆਨ ਰੱਖੀ ਵੀ ਮੱਘਰ ਕਾ ਗੇਟ ਨਾ ਖੜਕਾ ਬੈਠੀ ਕਦੇ।
थोड़ी मर्यादा रखिए।
ਤੇ ਮੈਂ ਚੱਲਾਂ ਆ, ਮੰਮੀ ਚੱਲੀ ਆ, ਆਪਣਾ ਰੋਸ਼ਨ ਭਾਈ ਚੱਲਿਆ, ਅਮਨ ਚੱਲੀ ਆ, ਸਹਿ ਚੱਲੀ ਆ, ਜੱਛੂ ਚੱਲੀ ਆ ਤੇ ਮਾਸੀ ਨੇ ਰਹਿਣਾ ਘਰੇ ਤੇ ਪ੍ਰੀਤ ਚੱਲੀ ਆ।
ਮਾਸੀ ਠੀਕ ਨਹੀਂ।
ਮਾਸੀ ਠੀਕ ਨਹੀਂ ਹਜੇ ਤੇ ਫਿਲਹਾਲ ਮਾਸੀ ਪਹਿਲੇ ਨਾਲੋਂ ਬਹੁਤ ਠੀਕ ਆ ਤੇ ਫਿਰ ਵੀ ਹਜੇ ਮਤਲਬ ਪ੍ਰੋਪਰ ਨਹੀਂ ਠੀਕ ਹੈਗੇ ਜਿੱਦਾਂ ਪਹਿਲਾਂ ਹਨਾ। ਮਾਸੀ ਸਵੇਰੇ ਉੱਠ ਕੇ ਝਾੜੂ ਫੇਰ ਲੈਂਦੀ ਵਿਹੜੇ 'ਚ, ਮਤਲਬ ਹਜੇ ਉਨੀ ਸਿਹਤ ਨਹੀਂ ਠੀਕ ਹੈਗੀ ਵੀ ਕੰਮ ਕੁਮ ਕਰ ਕਰ ਸਕਣ।
क्या बोल रहे हो, वो समझ में नहीं आ रहा। वो क्या नीचे सबटाइटल भी नहीं है ना?
ਲੈ ਦੱਸ ਡੰਗਰਾ ਜਿਹਾ, ਆਹੀ ਤਾਂ ਤੁਹਾਨੂੰ ਦੁੱਖ ਹੈ ਵੀ ਉਹ ਉੱਠ ਕੇ ਝਾੜੂ ਝੂੜੂ ਨਹੀਂ ਫੇਰ ਸਕਦੇ। ਇਹਨੂੰ ਮਾਸੀ ਨਾ ਕਿਹਾ ਕਰ, ਇਹਨੂੰ ਤਾਂ ਤੁਸੀਂ ਮੇਡ ਕਿਹਾ ਕਰੋ, ਜਿਹੜੇ ਹਿਸਾਬ ਨਾਲ ਇਹਦੇ ਨਾਲ ਟਰੀਟ ਕਰਦੇ ਹੋ ਤੁਸੀਂ। ਸਾਰੇ ਟੱਬਰ ਦੇ ਮੂੰਹ ਤੋਂ ਮੱਖੀ ਨਹੀਂ ਉੱਡਦੀ ਹੈਗੀ। ਕਿਉਂ? ਕਿਉਂਕਿ ਵੀ ਉਹ ਕੰਮ ਨਹੀਂ ਕਰਦੀ ਹੈਗੀ, ਸਾਡੀ ਕੁੜੀ ਨੂੰ ਕਰਨਾ ਪੈਂਦਾ।
ਤੂੰ ਕਿਹੜਾ ਸਕਦੇ ਇਹਨਾਂ ਨੂੰ, ਹਨਾ?
ਕੀ ਹੋਇਆ?
ਆ ਤੰਗ ਕਰਦਾ, ਮੈਂ ਅੱਕ ਕੇ
ਇਹਨੂੰ ਲੈ ਕੇ ਨਹੀਂ ਜਾਣਾ ਆਪਾਂ
ਦੇਖ ਲਾ ਬੱਪੂ, ਬਾਹਰ ਤੁਰ ਪਿਆ ਰਹਿੰਦਾ।
ਯਾਰ, ਬਹੁਤ ਤੰਗ ਕਰਦਾ ਨਾ ਇਹ ਉਦਾਂ। ਮਨਵੀਰ ਅੰਦਰ ਆ ਜਾ ਓਏ,
ਮੇਰਾ ਸਿਰ ਪੀੜ ਹੋਣ ਲੱਗ ਗਿਆ ਆ।
ਫੜੀ ਇਹਨੂੰ ਫੜੀ। ਮੈਂ ਕਿਹਾ ਤੂੰ ਦੇਖੀ ਆਉਂਦਾ।
ਨਾ ਤੁਸੀਂ ਰਹਿਣ ਦਿਓ, ਉਹਦੇ ਤੇ ਧਿਆਨ ਨਾ ਦਿਓ, ਤੁਸੀਂ ਇਕੱਲਾ ਬਸ ਆਪਦਾ ਨੱਚਣ ਤੇ ਜ਼ੋਰ ਦਿਓ ਹਨਾ, ਲੱਕ ਹਿਲਾਇਆ ਕਰੋ ਬਾਗਾਂ 'ਚ ਜਾ ਕੇ। ਹਾਲੇ ਤਾਂ ਤੁਸੀਂ ਦੇਖਦੇ ਜਾਇਓ ਹੋਰ ਲੱਥ ਹੋਊਗਾ, ਕਿਉਂਕਿ ਜਦੋਂ ਧਿਆਨ ਹੀ ਨਹੀਂ ਰੱਖਦੇ ਤੁਸੀਂ ਬੱਚੇ ਦਾ, ਫਿਰ ਉਹ ਇਹੋ ਜਿਹਾ ਕੁਛ ਹੀ ਕਰੂਗਾ।
ਜਿਹੜਾ ਅੱਜ ਅਸੀਂ ਬਲੌਗ ਆ, ਅੱਜ ਬਲੌਗ ਬਹੁਤ ਹੀ ਲੇਟ ਸਟਾਰਟ ਕੀਤਾ ਆ। ਤੁਸੀਂ ਲਾ ਲਓ ਹਿਸਾਬ ਵੀ ਡੇਢ ਦੋ ਵੱਜ ਗਏ ਆ। ਸੋ ਇਦਾਂ ਸੀ ਵੀ ਗੱਲ ਥੋੜੀ ਜਿਹੀ ਪ੍ਰੀਤ ਨੂੰ ਤੁਹਾਨੂੰ ਵੀ ਪਤਾ ਸੀ ਪ੍ਰੋਬਲਮ ਸੀ ਕੱਲ ਦੀ ਬਹੁਤ ਜ਼ਿਆਦਾ, ਤੇ ਸੋ ਆਪਾਂ ਸਾਨੂੰ ਕੁਝ ਨਹੀਂ ਸੁੱਝਿਆ, ਅਸੀਂ ਫੋਨ ਫਾਨ ਕੁਝ ਨਹੀਂ ਦੇਖੇ, ਅਸੀਂ ਸਿੱਧੇ ਗਏ ਹਸਪੀਟਲ। ਹਸਪੀਟਲ ਗਏ ਸੀ ਆਪਾਂ ਤੇ
ਉਹ ਨਾ ਭਰਾਵਾ, ਇੰਨਾ ਸਿਆਣਾ ਨਾ ਹੋ ਇੱਕੇ ਦਮ ਤੂੰ। ਸਾਨੂੰ ਪੂਰੀ ਅਪਡੇਟ ਦਿਆ ਕਰ ਤੂੰ ਪ੍ਰੀਤੀ ਦੀ, ਕਿੱਥੇ ਕੁ ਪਹੁੰਚ ਗਏ, ਕਿੱਥੇ ਕੁ ਰਹਿ ਗਿਆ ਹਨਾ, ਪ੍ਰੀਤੀ ਦੇ ਕਿੰਨਾ ਕੁ ਪੇਨ ਹੋਈ ਜਾਂਦਾ। ਤੂੰ ਤਾਂ ਸਾਡਾ ਧੰਦਾ ਬੰਦ ਕਰਾ ਦੇਂਗਾ ਯਾਰ ਇਸ ਹਿਸਾਬ ਨਾਲ ਤਾਂ, ਇੰਨਾ ਸਿਆਣਾ ਇੱਕੇ ਦਮ ਨਹੀਂ ਹੋਣਾ। ਤੂੰ ਤਾਂ ਸੀਰੀਅਸ ਹੀ ਲੈ ਗਿਆ ਯਾਰ, ਅਸੀਂ ਤਾਂ ਉਹੀ ਮਜ਼ਾਕ 'ਚ ਕਹਿੰਦੇ ਹੁੰਦੇ ਤੈਨੂੰ ਵੀ ਤੂੰ ਕਾਮਲਾਂਗਾ, ਤੂੰ ਹਰੇਕ ਚੀਜ਼ ਦੀ ਅਪਡੇਟ ਦਿੰਦਾ।
ਕਰਾਈ ਸੀ, ਉਹਦੇ ਵਿੱਚ ਇੱਦਾਂ ਹੋਈ ਆ, ਟੈਸਟ ਦੀ ਰਿਪੋਰਟ ਦੀ ਮਾੜੀ ਦੇਖ। ਟੈਸਟ ਦੇ ਵਿੱਚ ਆਈ ਆ ਇਨਫੈਕਸ਼ਨ, ਤੇ ਇਨਫੈਕਸ਼ਨ ਗੱਲ ਹੋਈ ਇੱਦਾਂ ਵੀ ਇਨਫੈਕਸ਼ਨ ਜਿਹੜੀ ਪਹਿਲਾਂ ਸੀਗੀ, ਉਦੋਂ ਆਪਾਂ ਪ੍ਰੈਗਨੈਂਸੀ ਤੋਂ ਪਹਿਲਾਂ ਟੈਸਟ ਕਰਾਇਆ ਸੀ, ਇਨਫੈਕਸ਼ਨ ਸੀ ਬਹੁਤ ਜ਼ਿਆਦਾ। ਉਦੋਂ ਆਪਾਂ ਇਹਦੀ ਦਵਾਈ ਪ੍ਰੀਤ ਦੀ ਚੱਲੀ ਹੋਈ ਸੀ ਤੇ ਉਹ ਦਵਾਈ ਖਤਮ ਹੋ ਗਈ ਸੀ। ਉਸ ਤੋਂ ਬਾਅਦ ਸਾਨੂੰ ਲੱਗਾ ਵੀ ਠੀਕ ਹੋ ਗਈ, ਆਪਾਂ ਸਾਡੀ ਗਲਤੀ, ਆਪਾਂ ਦਵਾਈ ਚਲਾਈ ਨਹੀਂ ਪ੍ਰੋਪਰ। ਉਸ ਤੋਂ ਬਾਅਦ ਜਿਹੜੀ ਦਵਾਈ ਦਵਾਈ ਤੋਂ ਬਾਅਦ ਜਿਹੜਾ ਆਪਣਾ ਹੁਣ ਇਨਫੈਕਸ਼ਨ ਕਰਾਈ ਤੇ ਹੁਣ ਇੱਦਾਂ ਦੀ ਖਤਰਾ ਬਹੁਤ ਜ਼ਿਆਦਾ ਹੋਣਾ ਸੀ, ਆਪਾਂ ਟਾਈਮ ਤੇ ਟੈਸਟ।
ਆਹ ਤੁਹਾਡੀ ਆਪਣੀ ਕਿਰਨ ਵਾਲਾ ਦੇਖ ਲਓ ਹਨਾ, ਆਏਂ ਖੜੀ ਹੈ, ਮੂੰਹ ਆਏਂ ਕੀਤਾ ਉਹਨੇ ਜਿਵੇਂ ਇਹ ਪੂਰੀ ਹੋਣ ਵਾਲੀ ਹੁੰਦੀ ਹੈ, ਬਸ ਆਖਰੀ ਦੋ ਤਿੰਨ ਸ਼ਬਦ ਬੋਲੀ ਜਾਂਦਾ ਹੁੰਦਾ ਵੀ ਤੂੰ ਆ ਪਾਸੇ ਹੋ ਕੇ ਕੰਮ ਧੰਦਾ ਕਰ ਲੈ, ਵੀ ਤੂੰ ਫਰੇਮ 'ਚ ਆਉਣਾ ਜ਼ਰੂਰੀ ਹੈ। ਜੇ ਮਾੜਾ ਜਿਹਾ ਪਾਸੇ ਹੋ ਜਾਂਦੀ ਨਾ ਧੌਣ ਕੱਢ ਕੇ ਆ ਜਾਂਦੀ ਹੈ।
ਗॉड, ਇੰਨੀ ਬੈਡ ਕਰ ਲਿਆ।
ਮੂੰਹ ਕਿਰਨ ਵਾਲਾ ਨੇ ਐ ਕਰ ਰੱਖਿਆ ਜਿਵੇਂ ਅੱਧੀ ਪ੍ਰੈਗਨੈਂਟ ਇਹ ਹੁੰਦੀ ਹੈ ਤੇ ਇਨਫੈਕਸ਼ਨ ਵੀ ਇਹਦੇ ਹੋਈ ਪਈ ਹੁੰਦੀ ਆ।
ਕਰਾਇਆ। ਚਲੋ ਵੀ ਦੇਖ ਲਓ ਮਾਲਕ ਦਾ ਕਿੰਨਾ ਸਿਰ ਤੇ ਹੱਥ ਆ ਵੀ ਉਹ ਜਿਹੜੀ ਸਾਡੀ ਇਨਫੈਕਸ਼ਨ ਸੀ ਵੀ ਬਹੁਤ ਹੀ ਮਾਈਨਰ, ਮਤਲਬ ਮਾਈਨਸ ਮਾਈਨਸ ਮਤਲਬ ਹੋਣ ਵਾਲੀ ਆ, ਥੋੜੀ ਥੋੜੀ ਜਿਹੀ ਘੱਟ ਆ, ਮਤਲਬ ਥੋੜੀ ਜਿਹੀ ਜ਼ਿਆਦਾ ਨਾ, ਮਤਲਬ ਨਾਰਮਲ ਜੀ। ਉਹ ਕਹਿੰਦੇ ਥੋੜੀ ਜਿਹੀ ਦਵਾਈ ਖਾਣੀ ਪੈਣੀ ਆ, ਥੋੜੇ ਦਿਨਾਂ 'ਚ
क्या बोल रहे हो वो समझ में नहीं आ रहा। वो क्या नीचे सबटाइटल भी नहीं है ना?
ਠੀਕ ਹੋ ਜਾਣੀ ਆ। ਚਲੋ ਇੰਨਾ ਸ਼ੁਕਰ ਆ, ਸਾਡੀ ਜਿਹੜੀ ਪ੍ਰੋਬਲਮ ਸੀ ਉਹ ਨਹੀਂ ਮਤਲਬ ਨਹੀਂ ਮਤਲਬ ਆਈ ਵੀ ਪ੍ਰੋਬਲਮ ਘੱਟ।
ਆ ਜਿਹੜਾ ਤੂੰ ਬੋਲੀ ਜਾਂਦਾ ਨਾ, ਅਸੀਂ ਪੂਰਾ ਸਮਝ ਗਏ। ਥੋੜ੍ਹੀ ਜਿਹੀ ਇਨਫੈਕਸ਼ਨ ਵੱਧ ਗਈ, ਫਿਰ ਮਾਈਨਸ ਹੋ ਗਈ, ਫਿਰ ਥੋੜ੍ਹੀ ਜਿਹੀ ਇਨਫੈਕਸ਼ਨ ਵੱਧ ਗਈ, ਫਿਰ ਮਾਈਨਸ ਹੋ ਗਈ। ਬਸ ਬਹੁਤ ਵਧੀਆ ਸਮਝ ਗਏ ਵੀਰੇ ਅਸੀਂ। ਬਹੁਤ ਵਧੀਆ ਐਕਸਪਲੇਨ ਕੀਤਾ ਤੂੰ, ਕੱਲਾ ਕੱਲਾ ਵਰਡ ਤੇਰਾ ਜਿਹੜਾ ਸਾਨੂੰ ਸਮਝ ਆ ਰਿਹਾ। ਪਰ ਭਰਾ ਬਣ ਕੇ ਇੱਦੋਂ ਮੁੜ ਕੇ ਅਪਡੇਟ ਦੇਣੀ ਬਿਲਕੁਲ ਨਹੀਂ ਭੁੱਲਣੀ ਹੈਗੀ, ਜਿਹੜੀ ਤੂੰ ਉਹ ਪਹਿਲਾਂ ਦਿੱਤੀ ਦਿੱਤੀ ਨਹੀਂ ਹੈਗੀ। ਅੱਜ ਵੀ ਪ੍ਰੀਤ ਬਿਮਾਰ ਹੋ ਗਈ ਤੇ ਉਹਨੂੰ ਹਸਪੀਟਲ ਨਹੀਂ ਲੈ ਕੇ ਗਏ, ਇਹ ਗਲਤੀ ਦੁਬਾਰਾ ਨਹੀਂ ਕਰਨੀ। ਜੇ ਤੂੰ ਇਹ ਜਬਲੀ 'ਚ ਦੁਬਾਰਾ ਮਾਰਤੀ ਨਾ, ਅਸੀਂ ਤਾਂ ਮੰਗਣ ਵਾਲੇ ਹੋ ਜਾਂਗੇ।
बात तो सही है।
ਯਾਰ ਪ੍ਰੀਤ, ਡਾਈਟ ਵਧੀਆ ਕਰ, ਇਨਫੈਕਸ਼ਨ ਆ, ਤੈਨੂੰ ਪਤਾ ਮਸੀਂ ਬਚੇ ਆ।
ਕਹਿੰਦੀ ਮੇਰਾ ਜੀ ਨਹੀਂ ਕਰਦਾ। ਐਵੇਂ ਵਾਧਾ ਵਧਾਉਣਾ ਹੈ ਦਵਾਈਆਂ ਦੇ ਚੱਕਰ ਥੋੜੀ ਪੈਣਾ।
ਆਹੋ, ਦਵਾਈਆਂ ਦੇ ਚੱਕਰ 'ਚ ਪੈਣ ਨਾਲੋਂ ਚੰਗਾ ਆਪਣੀ ਡਾਈਟ ਸੋਹਣੀ ਰੱਖੋ, ਸੋਹਣੀ ਬੜੀ ਰੱਖੋ, ਉਹਦੇ ਨਾਲ ਹੀ ਆਪਾਂ ਸਹੀ ਹੋਣਾ ਆ ਕਾਕੇ ਯਾਰ।
ਆ ਇਹ ਰੋਟੀ ਦਾ ਕੀ ਆ? ਇਹ ਕਹਿੰਦੀ ਮੈਨੂੰ ਉਹੀ ਸਵਾਦ ਲੱਗਦੀ ਹੈ, ਦੱਸ।
ਯਾਰ ਮੰਮੀ ਸਵਾਦ ਨਹੀਂ, ਇਹਨੂੰ ਕੋ ਦੇਖਣਾ ਪੈਣਾ ਹੁਣ ਆਪਣਾ।
ਨਾ।
ਦਾਲਾਂ ਦੂਜੀਆਂ ਖਾ, ਸਬਜ਼ੀਆਂ ਬੰਦ ਕਰ ਦੇ, ਦਾਲਾਂ ਖਾ ਜਿੰਨੀਆਂ ਖਾ ਹੁੰਦੀਆਂ। ਹਾਂ, ਸਬਜ਼ੀਆਂ ਚੱਜ ਦੀਆਂ ਖਾਣੀਆਂ ਪੈਣੀਆਂ ਨਾ, ਦਾਲਾਂ ਜ਼ਿਆਦੀਆਂ ਖਾ।
ਦਾਲ ਵੀ ਸਬਜ਼ੀ ਵੀ ਹਰੀ ਸਬਜ਼ੀ।
ਆ ਨਾ ਡੰਗਰ ਜੇ ਨੂੰ ਧੇਲਾ ਅਕਲ ਨਹੀਂ ਹੈਗੀ, ਉਹਨੂੰ ਕਹੀ ਜਾਂਦਾ ਦਾ- ਸਬਜ਼ੀਆਂ ਨਾ ਖਾ, ਦਾਲਾਂ ਖਾ। ਇਹਨੂੰ ਕੁਛ ਨਹੀਂ ਪਤਾ ਦਾਲਾਂ ਕਿਉਂ ਖਾਣੀਆਂ, ਸਬਜ਼ੀਆਂ ਕਿਉਂ ਖਾਣੀਆਂ ਨੇ, ਐਵੇਂ ਨਿਊਟ੍ਰੀਨਿਸਟ ਬਣੀ ਜਾਂਦਾ।
ਜੀ ਇੱਕ ਕੁੜੀ ਆ ਜੀ ਸੁਮਨ ਕੌਰ, ਠੀਕ ਆ ਜੀ। ਇਹ ਕੁੜੀ ਇੰਨਾ ਕੁ ਗਲਤ ਬੋਲਦੀ ਆ ਨਾ, ਇਹਨੇ ਫੇਰ ਦੁਬਾਰਾ ਮੈਸੇਜ ਕੀਤੇ ਕੱਲ ਦੇ ਬਲੌਗ ਦੇ ਵਿੱਚ, ਮੇਰੀ ਮੰਮੀ ਮੇਰੀ ਨੂੰ ਗਲਤ ਬੋਲਦੀ ਆ ਨਾ।
ਗॉड, ਇੰਨੀ ਬੈਡ ਕਰ ਲਿਆ।
ਇਹ ਕਹਿੰਦੀ ਜੇ ਬੁੜੀ ਇਦਾਂ ਉਦਾਂ ਨਾ। ਮੈਂ ਤੁਹਾਨੂੰ ਇਹਦੇ ਮੈਸੇਜ ਸਕਰੀਨ ਤੇ ਪਹਿਲਾਂ ਸ਼ੋਅ ਕਰਦਾ ਆ, ਤੁਸੀਂ ਸਾਰੇ ਜਾਣੇ ਮੈਸੇਜ ਨੂੰ ਪੜ੍ਹੋ। ਮੈਸੇਜ ਪੜ੍ਹ ਕੇ ਫਿਰ ਤੁਸੀਂ ਸਾਰੇ ਜਾਣੇ ਇੱਕ ਵਾਰੀ ਮਾੜੀ ਇਹਦੀ ਤਸੱਲੀ ਕਰਾਓ comment 'ਚ। ਇਹਨੇ ਅੱਜ ਦੇ comment 'ਚ ਵੀ, ਅੱਜ ਦੇ ਬਲੌਗ 'ਚ ਵੀ ਇਹਨੇ ਗਲਤ comment ਕਰਨੇ ਆ, ਫਿਰ ਇਹਦੇ comment ਨੂੰ ਮੈਂ ਪਿੰਨ ਕਰੂੰ।
ਲੈ ਦਸ ਡੰਗਰਾ ਜਿਹਾ, ਕੁੜੀਆਂ ਨਾਲ ਬੜਾ ਛੇਤੀ ਪੰਗਾ ਲੈ ਲੈਣਾ ਤੂੰ ਹੈ। ਕਦੇ ਮੈਨੂੰ ਐਸ ਕੁੜੀ ਨੇ ਮੈਸੇਜ ਕਰਤਾ ਜੀ, ਕਦੇ ਮੈਨੂੰ ਉਸ ਕੁੜੀ ਨੇ ਮੈਸੇਜ ਕਰਤਾ। ਤੇਰੇ ਕੋਲ ਤਾਂ ਸਰਕਾਰੀ ਵਕੀਲ ਹੈਗਾ, ਤੈਨੂੰ ਤਾਂ ਸਾਈਬਰ ਕ੍ਰਾਈਮ 'ਚ ਜਾਣ ਦੀ ਲੋੜ ਹੀ ਨਹੀਂ ਹੈਗੀ। ਡੰਗਰਾ ਜਿਹਾ, ਤੀਜੇ ਦਿਨ ਉਹ ਆਇਆ ਨਾ ਇਹੋ ਜਿਹਾ ਕੁਛ ਕਰਨ। ਜੇ ਤੈਨੂੰ ਹੈ ਨਹੀਂ ਹੈਗਾ ਵੀ ਮੇਰੀ ਮੰਮੀ ਨੂੰ ਗਲਤ ਬੋਲੀ ਆ, ਉਹ ਕਿਉਂ ਆ ਕੇ ਕਹਿੰਦੀ ਹੈ ਮੈਂ ਤੁਹਾਡੀ ਆਪਣੀ ਕਿਰਨ ਵਾਲਾ? ਫਿਰ ਉਹਨੂੰ ਕਹਿ ਵੀ ਪਰਦੇ 'ਚ ਰਹਿ ਭਾਈ, ਨਹੀਂ ਆਉਣਾ ਸੋਸ਼ਲ ਮੀਡੀਆ ਤੇ। ਤੇ ਜਿਹਨੂੰ ਨਾ ਚੰਗੀ ਲੱਗੂਗੀ ਅਗਲਾ ਬੋਲੂਗਾ, ਫਿਰ ਇਹਦੇ ਵਿੱਚ ਫਿਰ ਤੁਹਾਨੂੰ ਛੇਤੀ ਅੱਗ ਵੀ ਲੱਗ ਜਾਂਦੀ ਆ।
ਤਸੱਲੀ ਕਰਾਵਾਂਗੇ ਦੋ ਬੰਦਿਆਂ ਦਾ, ਫਿਰ ਆਪਾਂ ਬਾਇਓਡਾਟਾ ਕਢਾਉਣਾ ਆ, ਇੱਕ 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 ਕੁੜੀ ਆ ਤੇ ਇੱਕ ਬੰਦਾ ਹੋਰ ਆ।
Come on baby.
ਤੇ ਇਹਦਾ ਆਪਾਂ ਬਾਇਓਡਾਟਾ ਕਢਾਵਾਂਗੇ ਸੁਮਨ ਕੌਰ ਦਾ, ਇਹ ਜਿੱਥੇ ਦੀ ਵੀ ਹੈਗੀ ਆ, ਇਹਦਾ ਸਾਰਾ ਬਾਇਓਡਾਟਾ ਕੱਢ ਕੇ ਤੇ ਇਹਦੀ ਆਪਾਂ ਕਲਾਸ ਲਾਵਾਂਗੇ। ਤੇ ਇਹਨੇ ਜਿਹੜੇ comment ਕੀਤੇ ਉਹ ਮੈਂ ਤੁਹਾਨੂੰ comment ਦੱਸਣਾ ਆ ਵੀ ਦੇਖ ਲਓ ਵੀ ਦੁਨੀਆਦਾਰੀ ਇੰਨੀ ਗੰਦੀ ਆ, ਇਹ ਕੁੜੀ ਹੋ ਕੇ ਇੱਕ ਮੇਰੀ ਮਾਂ ਨੂੰ ਗਲਤ ਬੋਲਣ ਦੀ ਆ। ਇਹਦੇ ਘਰ ਹਾਂ ਇਹਦੇ ਘਰ ਇਹਦੇ ਘਰ ਇਹਦੀਆਂ ਮਾਵਾਂ ਹੈਗੀਆਂ ਹੋਣੀਆਂ, ਇਹਦੀ ਧੀ, ਇਹਦੀ ਭੈਣ ਹੋਊਗੀ ਜਾਂ ਕੁਛ ਨਾ।
ਇਹਦਾ ਮੈਂ ਕੀ ਦੱਸ ਦੇਣਾ, ਇਹ ਜਿਹੜੀ ਮੇਰੇ ਨਾਲ ਕੱਲ ਕਹਿੰਦੀ ਮਾਂ
ਤੇ ਹੋਣਗੀਆਂ ਡੰਗਰਾ ਜਿਹਾ, ਕਿਉਂ ਨਹੀਂ ਹੋਊਗੀ? ਉਹਦੇ ਫੈਮਿਲੀ ਮੈਂਬਰ ਤਾਂ ਹੋਣਗੇ, ਪਰ ਉਹ ਘਰੇ ਨੇ। ਉਹ ਤੁਹਾਡੇ ਵਾਂਗੂ ਥੋੜ੍ਹਾ ਆ ਕੇ ਕਹਿੰਦੀਆਂ ਸੋਸ਼ਲ ਮੀਡੀਆ ਤੇ ਮੈਂ ਤੁਹਾਡੀ ਆਪਣੀ ਕਿਰਨ ਵਾਲਾ।
ਤੋਬਾ ਤੋਬਾ ਤੋਬਾ।
ਬੁੱਢੀ ਘੋੜੀ ਲਾਲ ਲਗਾਮ, ਕਿਮ ਕਾਰਡੇਸ਼ੀਅਨ ਬਣੀ ਰਹਿੰਦੀ ਹੈ ਸਾਰਾ ਦਿਨ। ਅਗਲੀ ਨੇ ਕਹਿਤਾ ਹੁਣ ਤੁਹਾਨੂੰ ਮਿਰਚਾਂ ਲੱਗਦੀਆਂ ਨੇ।
Excuse me, please stop it.
ਮੈਂ ਤਾਂ ਹਾਂ ਮੈਂ ਤਾਂ ਇਹ ਕਹਿੰਦਾ ਵੀ ਮੇਰੇ ਮਾਲਕਾ ਵੀ ਇਹ ਇਦਾਂ ਦੀ ਕੁੜੀ ਆ, ਮੇਰੇ ਖਿਆਲ ਨਾਲ ਇਹ ਤਾਂ ਜਮਾਂ ਅਨਪੜ੍ਹ ਹੀ ਆ ਨਾ।
ਮਾਸੀ ਕੋਈ ਤਾਈ ਚਾਚੀ ਕੀੜੇ
ਇਹਨੂੰ ਭੋਰਾ ਨਹੀਂ ਅਕਲ ਹੈਗੀ ਵੀ ਤੂੰ ਭੋਰਾ ਅਕਲ ਕਰ, ਤੇਰਾ ਹੀ ਕਰਜ਼ਾ ਦੇਣਾ ਆ ਵੀ ਤੂੰ ਕਿਤੇ ਸਾਡੇ ਸਾਹਮਣੇ ਹੋ ਕੇ ਸਾਨੂੰ ਬੋਲ ਕੇ ਦੱਸ।
ਇਹਨੂੰ ਤਾਂ ਜਾਂ ਤਾਂ ਸਿੱਧੀ ਹੋ ਕੇ ਪੰਗਾ ਲਵੇ ਫੇਰ ਵੀ ਆ।
ਹਾਂ, ਤੇਰੇ ਜੁੱਤੀਆਂ ਇੰਨੀਆਂ ਕਿ ਤੇਰੇ ਫੇਰਨੀਆਂ ਨਾ ਮੇਰੇ ਘਰਦਿਆਂ ਨੇ। ਮੈਂ ਤਾਂ ਕੁੜੀ ਦੇ ਹੱਥ ਚੱਕਦਾ ਚੰਗਾ ਨਹੀਂ ਲੱਗਦਾ, ਨਾ ਮੈਂ ਚੱਕਦਾ।
ਮੈਂ ਲਾਉਂਗੀ ਇਹਦੇ।
ਤੇ ਮੇਰੀ ਮਾਤਾ ਤੇ ਮੇਰੇ ਘਰ ਦੀ ਨੇ ਤੈਨੂੰ ਇੰਨਾ ਘੜੀਸਣਾ ਨਾ, ਤੇਰੀ ਘੜੀਸ ਘੜੀਸ।
ਮੇਰੇ ਨਾਲ ਗੱਲ ਕਰੇ।
ਆਹੋ, ਬਾਕੀ ਦੁਨੀਆ ਤਾਂ ਸਾਰੀ ਅਨਪੜ੍ਹ ਹੀ ਆ, ਤੁਹਾਡੀ ਫੈਮਿਲੀ ਇਕੱਲੀ ਪੜ੍ਹੀ ਲਿਖੀ ਆ ਹਨਾ। ਤੁਸੀਂ ਆ ਗਏ ਆਸ ਅਰਥ ਸ਼ਾਸਤਰੀ, ਪ੍ਰਾਈਮ ਮਿਨਿਸਟਰ ਦੇ ਸਲਾਹਕਾਰ ਹੋ ਨਾ ਤੁਸੀਂ। ਬਾਕੀ ਦੁਨੀਆ ਨੂੰ ਤਾਂ ਕੋਈ ਅਕਲ ਨਹੀਂ ਹਨਾ, ਚੰਗਾ ਮਾੜਾ ਤਾਂ ਸਭ ਤੁਹਾਨੂੰ ਹੀ ਪਤਾ।
ਮੇਰੇ ਨਾਲ ਗੱਲ ਕਰੇ।
ਮਾਤਾ ਤੇ ਮੇਰੇ ਘਰ ਦੀ ਨੇ ਤੈਨੂੰ ਇੰਨਾ ਘੜੀਸਣਾ ਨਾ, ਤੇਰੀ ਘੜੀਸ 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 ਤੇਰੀ ਨਲੀ ਕੱਢ ਦੇਣੀ ਆ।
ਅਜੇ ਇਹਨੂੰ ਕਿ ਮੇਰਾ ਪਤਾ ਨਹੀਂ ਹੈ।
ਹਾਂ, ਤੇਰੀਆਂ ਘੀਸੀਆਂ ਲਵਾਉਣੀਆਂ ਇਹਨਾਂ ਨੇ, ਦੇਖੀ ਚੰਗੀਆਂ।
ਪਿੰਡ 'ਚ ਪਤਾ ਨਹੀਂ ਲੱਗਣਾ ਤੂੰ ਕਿੱਧਰੋਂ ਕਿੱਧਰ ਗਈ।
ਹਾਂ ਵੀ ਤੇਰਾ ਜਲੂਸ ਇਹੋ ਜਿਹਾ ਕੱਢਣਾ ਨਾ ਸੁਮਨ ਕੌਰ, ਤੇਰੇ ਮਾਰ ਮਾਰ ਥੱਪੜ ਤੇਰਾ ਤੇਰਾ ਇਹਨਾਂ ਨੇ ਸੀਂਢ ਕੱਢ ਦੇਣਾ ਆ।
ਇਹਨੂੰ ਕਹ ਤੇਰੇ ਤੋਂ ਮੂੰਹ ਸੰਭਾਲ ਕੇ ਬੋਲ।
ਜੇ ਹੁਣ ਦੀ ਕੀ ਮੈਂ ਤੈਨੂੰ ਕਹਾਂ, ਇਹਨੇ ਮੈਸੇਜ ਦੇਖਿਓ ਕਿਤੇ, ਮੈਂ ਤੈਨੂੰ ਮੈਸੇਜ ਦਿਖਾਉਂਦਾ, ਇੱਕ ਮਿੰਟ ਰੁਕਿਓ।
ਸ਼ਾਬਾਸ਼ ਏ ਤੇਰੀ, ਜਦੋਂ ਤੂੰ ਕਿਸੇ ਕੁੜੀ ਨੂੰ ਅਨਨੋਨ ਨੂੰ ਇੰਨਾ ਕੁਝ ਬੋਲ ਸਕਦਾ ਨਾ, ਤਾਂ ਤਾਂ ਹੀ ਤੈਨੂੰ ਆਦੀ ਘਰ ਵਾਲੀ ਨਚਾਉਣ 'ਚ ਕੋਈ ਸ਼ਰਮ ਨਹੀਂ ਹੈਗੀ, ਜਿੱਥੇ ਮਰਜ਼ੀ ਖੜ ਕੇ ਲੱਕ ਹਿਲਾ ਲੈ। ਤਾਂ ਹੀ ਤੈਨੂੰ ਆਦੀਆਂ ਭੈਣ ਦੀਆਂ ਅੱਖਾਂ 'ਚ ਨਸ਼ਾ ਲੱਗਦਾ। ਡੰਗਰਾ ਖੋਤਿਆ, ਤੈਨੂੰ ਸ਼ਰਮ ਨਹੀਂ ਆਈ ਕਿਸੇ ਕੁੜੀ ਬਾਰੇ ਐਂ ਬੋਲਦਾ ਤੂੰ?
ਆਪਾਂ ਦੇਖਦੇ ਆ, ਉਹ ਸੋਚਦੇ ਆ ਜਠੇਰਿਆਂ ਦੇ।
ਜਠੇਰਿਆਂ ਦੇ ਹੁਣ ਪਤਾ ਨਹੀਂ ਕੀ ਦਾ ਕੀ ਕੀ ਦੇਣਾ।
ਹਾਂ, ਜਠੇਰਿਆਂ ਦਾ ਆਪਾਂ ਪੁੱਛ ਕੇ ਕੀ ਕੀ ਲੈ ਕੇ ਜਾਣਾ, ਕੀ ਕੀ ਨਹੀਂ, ਕਿਉਂਕਿ ਸਾਡੇ ਪਹਿਲੇ ਜਠੇਰੇ।
ਅੱਗੇ ਚਾਚੀ ਸਾਡੀ ਹੁੰਦੀ ਸੀ, ਉਹਨੂੰ ਪੁੱਛ ਲਈਦਾ ਸੀ ਵੀ ਕੀ ਕੀ ਬਣਦਾ ਇੱਥੇ ਲਿਆਣਾ।
ਹਾਂ ਫੇ ਹਾਂ ਹਾਂ ਹਾਂ,
ਗੰਨੂ ਦੀ ਦਾਦੀ। ਉਹ ਵਿਚਾਰੀ ਹੁਣ ਪੂਰੀ ਹੋ ਗਈ ਆ, ਕੋਈ ਸਿਆਣਾ ਹੁਣ ਘਰ 'ਚ ਹੈ ਨਹੀਂ।
ਚਾਚੀ ਤਾਈ ਹੁਣਾਂ ਨੂੰ ਪਤਾ
ਹਾਂ, ਹੁਣ ਦੇਖ।
ਝਾਟਾ ਤਾਂ ਤੇਰਾ ਆਂਟੀ ਚਿੱਟਾ ਹੋਇਆ ਪਿਆ ਹਨਾ, ਤੂੰ ਨਾ ਕਦੇ ਸਿਆਣੀ ਹੋਈ ਬਸ, ਤੇ ਤੂੰ ਤਾਂ ਆਪਣੀ ਸਾਰਿਆਂ ਦੀ ਕਿਰਨ ਵਾਲਾ ਹੀ ਰਹੀ। ਪੈਂਹਠ ਸਾਲ ਦੀ ਹੋਈ ਪਈ ਆ, ਹਾਲੇ ਤੂੰ ਆਪਣੇ ਆਪ ਨੂੰ ਸਿਆਣੀ ਨਹੀਂ ਮੰਨਦੀ ਹੈਗੀ।
ਇਹ ਕੁੜੀ ਨੇ ਜਿਹੜੇ ਮੈਸੇਜ ਕੀਤੇ ਆ ਨੇ ਦਸ comment ਕੀਤੇ ਆ, ਠੀਕ ਆ। ਇਹਦੇ ਵੱਲ ਦੇਖੀ ਚੱਲੋ ਵੀ ਇਹਨੂੰ ਇਹ ਨਹੀਂ ਪਤਾ ਹੈਗਾ ਵੀ ਤੂੰ ਕੁੱਤਿਆਂ ਵਾਂਗੂ ਪਿੱਠ ਪਿੱਛੇ ਭੌਂਕਣ ਡਈ ਆ, ਵੀ ਤੈਨੂੰ ਇਹ ਨਹੀਂ ਪਤਾ ਸਾਹਮਣੇ ਆ, ਤੂੰ ਸਾਹਮਣੇ ਆ ਕੇ ਗੱਲ ਕਰ ਹਨਾ।
ਸਾਹਮਣੇ ਆ।
ਇਹਨੇ ਰੋਜ਼ ਹੀ ਇਹਦਾ ਰੋਜ਼ ਦਾ ਕੰਮ ਹੋ ਗਿਆ। ਇੱਕ ਹੋਰ ਗੱਲ ਵੱਡੀ ਆ, ਜੇ ਕੋਈ ਹੁਣ ਚਲੋ
ਤੇਰੀ ਔਕਾਤ ਦਾ ਤਾਂ ਇੱਥੋਂ ਹੀ ਪਤਾ ਲੱਗੀ ਜਾਂਦਾ ਹਨਾ, ਐਵੇਂ ਟਾਂਡੇ ਭੰਨ ਬਣਿਆ ਬੈਠਾ ਇੱਥੇ, ਐਵੇਂ ਕੁੜੀਆਂ ਤੇ ਰੋਹ ਮਾਰੀ ਜਾਣਾ। ਅਗਲੀ ਨੇ ਜਿਹੜਾ ਕੁਝ ਕਹਿਣਾ ਸੀ ਕਹਿ ਤਾ, ਉਹ ਹੁਣ ਤੈਨੂੰ ਅੱਛਾ ਸਾਹਮਣੇ ਆ ਕੇ ਫੇਰ ਦੁਬਾਰਾ ਕਵੇ ਹੈ ਕਿਉਂ ਮੂੰਹ ਤੇ ਬੇਇੱਜ਼ਤੀ ਕਰਾਉਣ 'ਚ ਜ਼ਿਆਦਾ ਸਵਾਦ ਆਊਗਾ ਤੈਨੂੰ? ਐਡੇ ਜੇ ਤੇਰਾ ਸ਼ੌਂਕ ਹੈ ਨਾ ਮੂੰਹ ਤੇ ਬੇਇੱਜ਼ਤੀ ਕਰਾਉਣ ਦਾ, ਤਾਂ ਕੋਈ ਨਹੀਂ ਮੈਂ ਕਰ ਦੂੰਗੀ, ਆ ਬਠਿੰਡੇ ਆ ਜੀ।
ਜੇ ਕੋਈ ਹੁਣ ਚਲੋ ਸਾਰੇ ਚਲੋ ਸਾਰਿਆਂ ਨੂੰ ਨਹੀਂ ਆਪਾਂ ਕਹਿੰਦੇ, ਦੋ ਚਾਰ ਕਤੀੜਾਂ ਜਿਹੜੀਆਂ ਸਾਨੂੰ ਰੋਜ਼ comment ਕਰਦੀਆਂ, ਰੋਜ਼ ਗਲਤ ਬੋਲਦੀਆਂ, ਵਾਧੂ ਬੰਦੇ ਨਹੀਂ ਹੈਗੇ ਦੋ ਚਾਰ ਇਹ, ਤੇ ਬਾਕੀ ਸਾਰੇ ਬਹੁਤ ਵਧੀਆ comment ਕਰਦੇ ਆ। ਕੱਲ੍ਹ ਦੇ ਬਲੌਗ 'ਚ ਪੰਜ ਸੌ comment ਆਇਆ, ਪੰਜ ਸੌ ਵਿੱਚੋਂ ਚਾਰ ਪੰਜ ਸੀ, ਇੱਕ ਤਾਂ ਸੁਮਨ ਕੌਰ ਤੇ ਇੱਕ ਬਾਕੀ ਦੋ ਚਾਰ ਹੋਰ ਆ। ਹਾਂ, ਜਿਹੜੀ ਸੁਮਨ ਕੌਰ ਆ, ਇਹ ਪਤਾ ਕੀ ਕਰਦੀ ਆ?
ਤੇ ਖੋਤਿਆ ਡੰਗਰਾ ਸੁੱਡਲਾ, ਤੈਨੂੰ ਸ਼ਰਮ ਨਹੀਂ ਆਉਂਦੀ ਕੁੜੀ ਨੂੰ ਹੈ ਬੋਲੀ ਜਾਂਦਾ? ਆ ਜਿਹੜੀ ਤੇਰੀ ਲੈਂਗੁਏਜ ਹੈਗੀ, ਇਹ ਤੈਨੂੰ ਹੁਣ ਹਾਰ ਪਵਾਊਗੀ ਤੇਰੇ? ਤੇਰਾ ਤਾਂ ਮੂੰਹ ਕਰ ਕਾਲਾ ਕਰਕੇ ਨਾ ਤੇ ਗਧੇ ਤੇ ਬਿਠਾਉਣ ਵਾਲੀ ਬੋਲੀ ਹੈ ਤੇਰੀ। ਬੇਵਕੂਫ ਕਿਸੇ ਥਾਂ ਦਾ, ਕੁੜੀ ਨੂੰ ਕੁੜੀਆਂ ਨੂੰ ਬੋਲਣ ਜਾਣਦਾ ਤੂੰ? ਤੂੰ ਕਹਿਣਗੇ ਅਸੀਂ ਕੀ ਗਲਤ ਕਰਦੇ ਆ, ਲੈ ਅਸੀਂ ਤੇ ਤੈਨੂੰ ਰੋਸਟ ਵੀ ਕਰਤਾ, ਹੁਣ ਕਰ ਲਈ ਜਿਹੜਾ ਕੁਝ ਕਰਨਾ ਤੂੰ।
ਹੁਣ ਸਮਝ ਲਓ ਵੀ ਮੈਂ ਗਲਤ comment ਕੀਤਾ ਕਿਸੇ ਨੂੰ, ਇਹਨੇ ਨਾ ਇਹਨੇ ਦੇਖਣਾ ਸਾਡੇ comment ਦੇਖਦੀ ਚੋਰਨੀ ਜੀ, ਭੁੱਖੀ ਜੀ, ਵਿਹਲੀ ਇੰਨੀ ਆ। ਇਹਨੇ comment ਸਾਡਾ ਦੇਖਣਾ, comment ਦੇਖਣੇ ਵੀ ਜਿਹੜੇ ਹੁਣ ਬੰਦੇ ਨੇ ਸਾਨੂੰ ਗਲਤ ਬੋਲਿਆ, ਇਹਨੇ ਉਹਦੇ ਥੱਲੇ ਜਾ ਕੇ ਨਾ ਹੋਰ ਗਲਤ ਬੋਲਣਾ ਹਨਾ।
ਉਹਨਾਂ ਦਾ ਜਵਾਬ ਦਿੰਦੀ ਆ ਉਹਨਾਂ ਦੀ।
ਮੈਨੂੰ ਲੱਗਦਾ ਇਹ ਇਹਦੇ ਇਹ ਘਰੋਂ ਕੱਢੀ ਲੱਗਦੀ ਮੈਨੂੰ ਲੱਗਦਾ ਇਹਦੇ ਘਰਦਿਆਂ ਨੇ।
ਉਹ ਬੇਸ਼ਰਮ ਮੁੰਡਿਆ, ਆ ਜਿਹੜੀ ਤੇਰੀ ਘਰ ਵਾਲੀ ਬੈਠੀ ਆ ਇਹ ਨਿਕਲ ਕੇ ਆਈ ਆ, ਤੇਰੀ ਭੈਣ ਨਿਕਲ ਕੇ ਗਈ ਆ, ਤੂੰ ਕਿਉਂ ਦੂਰ ਜਾਈ ਜਾਂਦਾ? ਥੋੜੀ ਤਾਂ ਘਰੇ ਹੀ ਬੈਠੀਆਂ ਨੇ ਇਹ।
ਜਿਹੜਾ ਕੁਛ ਬੋਲਣਾ ਤੂੰ ਇਹਨਾਂ ਨੂੰ ਬੋਲਣਾ, ਲੋਕਾਂ ਦੀਆਂ ਕੁੜੀਆਂ ਨੂੰ ਬੋਲਣ ਤੋਂ ਪਹਿਲਾਂ ਤਾਂ। ਚੋਰੀਆਂ ਕਿੰਨੂ ਤੁਸੀਂ ਤੋੜਦੇ ਹੋ ਹੈ, ਤੇ ਚੋਰਨੀ ਤੂੰ ਉਹਨੂੰ ਕਹੀ ਜਾਂਦਾ। ਕਿੰਨੂ ਤੋੜਨ ਪਿੱਛੇ ਤਾਂ ਤੁਸੀਂ ਮੌਰ ਕਟਾਤੇ ਉਧਰ ਨਾਗਰਾਜ ਦੇ। ਉਹ ਜੇਬ ਕਤਰਾ ਆ ਤੁਹਾਡਾ ਪ੍ਰਾਹੁਣਾ ਗਾ, ਪਤਾ ਨਹੀਂ ਲੱਗਣ ਦਿੰਦਾ ਰਾਤ ਬਰਾਤੇ ਲੋਕਾਂ ਦੇ ਖੇਤਾਂ ਚੋਂ ਕਿੰਨੂ ਕਦੋਂ ਤੋੜ ਲਿਆਉਂਦਾ ਹਨਾ, ਤੇ ਚੋਰ ਤੂੰ ਲੋਕਾਂ ਨੂੰ ਕਹੀ ਜਾਂਦਾ।
ਮੈਨੂੰ ਤਾਂ
ਕਿਉਂਕਿ ਨਾ ਤਾਂ ਸਾਡਾ ਜਿਹੜਾ ਇੰਨਾ ਦਿਮਾਗ ਆ, ਇਹ ਤੁਹਾਡੇ ਤੇ ਚੱਲ ਸਕਦਾ ਆ। ਤੁਹਾਡਾ ਜਿਹੜਾ ਦਿਮਾਗ ਸਾਡਾ ਵਿਹਲਿਆਂ ਦਾ ਫਿਰ ਸ਼ੈਤਾਨ ਦਾ ਘਰ ਹੁੰਦਾ ਇਹ।
ਹੂੰ
ਵਿਹਲੇ ਬੈਠੇ ਆ ਨਾ, ਕੋਈ ਕੰਮ ਕੁਮ ਕਰ ਲਓ, ਤੁਹਾਡੇ ਫਿਰ ਥੋੜਾ ਜਿਹਾ ਦਿਮਾਗ 'ਚ ਸ਼ਾਂਤੀ ਜੀ ਪੈਦਾ ਹੋਊਗੀ, ਕਿਉਂਕਿ ਤੁਸੀਂ ਤਾਂ ਵਿਹਲੇ ਬਹਿ ਗਏ ਘਰਾਂ 'ਚ।
ਹੂੰ ਸਾਨੂੰ ਦੱਸ ਵੀ ਸਾਨੂੰ ਸਾਨੂੰ ਦੱਸਦੇ ਵਿਹਲੇ ਆ ਵਿਹਲੇ ਭਰਾਵਾ, ਸਾਨੂੰ ਬਹੁਤ ਕੰਮ ਆ, ਸਾਡਾ ਕੰਮ ਹੀ ਆ ਆ ਭਰਾਵਾ।
ਹਾਂ, ਸਾਨੂੰ ਬਹੁਤ ਕੰਮ ਆ, ਅਸੀਂ ਬਹੁਤ ਬਿਜ਼ੀ ਆ।
ਜੇ YouTube ਬਾਰੇ ਪਤਾ ਹੀ ਨਹੀਂ ਕਿਸੇ ਨੂੰ YouTube ਹੁੰਦਾ ਕੀ ਆ ਹਨਾ, ਇਹਨਾਂ ਨੂੰ ਪਤਾ ਹੀ ਨਹੀਂ, ਜਿਹਨਾਂ ਨੂੰ ਪਤਾ ਉਹਨਾਂ ਨੂੰ ਸਭ ਪਤਾ ਆ।
ਜਿਨ੍ਹਾਂ ਨੂੰ ਪਤਾ ਨਾ, ਜਿਨ੍ਹਾਂ ਨੂੰ ਪਤਾ, ਹਾਂ ਸਾਰਾ ਪਤਾ।
ਅਗਲੇ ਚਲਾ
ਹੈ ਸੁੱਡਲ ਜਾਣਾ ਹੋਵੇ ਤਾਂ। ਅੱਛਾ, ਰੀਲਾਂ ਤੇ ਨੱਚਣ ਨੂੰ ਤੁਸੀਂ ਕੰਮ ਬਣਾ ਰੱਖਿਆ, ਕਦੇ ਉਹਦੇ ਖੇਤ 'ਚ ਜਾ ਕੇ ਲੱਕ ਹਿਲਾਇਆ ਏ, ਕਦੇ ਉੱਧਰ ਜਾ ਕੇ ਲੱਕ ਹਿਲਾਇਆ ਏ। ਬਾਕੀ ਸਾਰੀ ਦੁਨੀਆ ਤਾਂ ਵਿਹਲੀ ਆ ਹਨਾ, ਤੁਸੀਂ ਕ ਤੁਹਾਨੂੰ ਹੀ ਕੰਮ ਹੈ। ਹਾਂ, ਜਿਹੜੇ ਲੋਕ ਦਸ ਦਸ ਘੰਟੇ ਸ਼ਿਫਟਾਂ ਲਾਉਂਦੇ ਆ ਜਾਂ ਆਪਦੇ ਖੇਤਾਂ 'ਚ ਕੰਮ ਕਰਦੇ ਆ ਹਨਾ, ਉਹ ਤਾਂ ਕੋਈ ਕੰਮ ਹੀ ਨਹੀਂ ਹੈਗਾ। ਆਹ ਕੰਮ ਹੈ ਤੁਹਾਡਾ ਨਚਾਰਾਂ ਵਾਲਾ, ਇਹ ਬੜਾ ਕੰਮ ਹੋ ਗਿਆ ਫਿਰ। ਆਹ ਦੇਖ ਲਾ, ਇਹ ਕੰਜਰ ਕਿੱਤੇ ਨੂੰ ਕੰਮ ਸਮਝੀ ਬੈਠੇ ਆ ਹਨਾ। ਇਹ ਕੰਜਰ ਕਿੱਤੇ 'ਚ ਹੀ ਐਂ ਲੱਗਦਾ ਜਿਵੇਂ ਅਰਜਨ ਅਵਾਰਡ ਲਈ ਬੈਠੇ ਹੁੰਦੇ ਆ।
ਤੁਹਾਨੂੰ ਕੀ ਪਤਾ, ਚਾਰ ਕਮਾ ਚਾਰ ਜਮਾਤਾਂ ਪੜ੍ਹੀ ਨਹੀਂ ਹੋਣੀ ਆ ਸੁਮਨ ਕੌਰ, ਇਹ ਮੈਨੂੰ ਲੱਗਦਾ ਪੰਜ ਨਹੀਂ ਪੜ੍ਹੀ ਹੋਣੀ, ਸਹੀ ਕਿ ਨਹੀਂ?
ਲੱਗਦਾ ਨਹੀਂ।
ਪੰਜ ਸੱਤ ਮਸੀਂ ਕੀਤੀਆਂ ਹੋਣੀਆਂ, ਉਹ ਵੀ ਸਕੂਲ ਤੋਂ ਵੀ ਧੱਕੇ ਮਾਰ ਕੱਢੀ ਹੋਣੀ ਉਹਨਾਂ ਨੇ ਘੜੀਸ ਘੜੀਸ ਕੇ। ਨਲੀ ਇਹਦੇ ਤੇ ਤੱਕ ਹੋਣੀ ਬੋਲੇ ਤੱਕ ਇੱਦਾਂ ਚੱਕਦੀ ਹੋਣੀ ਇਹ, ਹਨਾ ਮੰਮੀ? ਸੁਮਨ ਕੌਰ ਦਾ ਸੁੱਟਦਾ ਏਦਾਂ ਮਾਰਦੀ ਮੈਡਮਾਂ ਵੀ ਇਹਦੇ।
ਮੈਡਮਾਂ ਵੀ ਚੰਗਾ ਪਾ
ਲੋਕ ਤਾਂ ਤਜਰਬੇ ਲੈਣ ਬਾਹਰ ਜਾਂਦੇ ਆ ਹਨਾ, ਇਹ ਘਰ 'ਚੋਂ ਹੀ ਪੂਰਾ ਐਕਸਪੀਰੀਅੰਸ ਲਈ ਬੈਠਾ, ਕਿਉਂਕਿ ਇਹਦੀ ਘਰ ਵਾਲੀ ਤੇ ਇਹਦੀ ਭੈਣ ਦੋਨੇ ਪੰਜਵੀਂ ਸੱਤਵੀਂ ਵੀ ਨਹੀਂ ਟੱਪੀਆਂ ਵੀਰੇ, ਪਹਿਲੀਆਂ 'ਚ ਭੱਜ ਭੁੱਜ ਗਈਆਂ। ਇਹਨੂੰ ਐਂ ਲੱਗਦਾ ਵੀ ਸਾਰੀਆਂ ਕੁੜੀਆਂ ਹੀ ਇਹੋ ਜਿਹੀਆਂ ਹੁੰਦੀਆਂ। ਇਹਦੀ ਭੈਣ ਦੀ ਉਪਲਬਧੀ ਦੇਖ ਲਓ ਹਨਾ, ਉਹ ਜੇਬ ਕਤਰੇ 'ਚ ਨਾਲ ਵਿਆਹ ਕਰਾ ਲਿਆ ਤੇ ਉਹਦੇ ਨਾਲ ਵਿਆਹ ਕਰਾ ਕੇ ਆਪਣੇ ਆਪ ਨੂੰ ਸੈਲੀਬ੍ਰਿਟੀ ਸਮਝਦੀ ਰਹਿੰਦੀ ਹੈ ਇਹ। ਇਹੋ ਜਿਹੇ ਮੂੰਹ ਵੀ ਹੁਣ ਕਹਿਣ ਲੱਗ ਗਏ ਵੀ ਸਾਡੇ ਫੈਨਸ ਨੇ।
मज़ा आया।
ਬਾਏ ਡੰਡੇ ਫਿਰਦੇ ਹੁਣ ਪੇਪਰਾਂ 'ਚ ਫੇਲ ਕਰਕੇ।
ਮੈਡਮ ਵੀ ਮੈਡਮਾਂ ਵੀ ਇਹਦੇ ਨੱਕ ਤੇ ਲੱਤਾਂ ਮਾਰਦੇ ਹੁਣ, ਮੈਡਮਾਂ ਵੀ ਇਹਦੇ ਲੱਕ ਲੱਤ- ਨੱਕ ਤੇ ਲੱਤਾਂ ਛੱਡਦੀਆਂ ਹੋਣੀਆਂ।
ਸ਼ਰਮ ਕਰ, ਕੋਈ ਮੁੰਡਾ ਤੇਰੀ ਬੇਇੱਜ਼ਤੀ ਕਰਦਾ ਪਿਆ, ਸ਼ਰਮ ਕਰ
ਪੇਪਰ 'ਚ ਕਿਹੜਾ ਕੋਈ ਨੰਬਰ ਆਉਂਦਾ ਸੀਗਾ ਨਹੀਂ।
ਆ ਥੂ ਥੂ ਹੋ ਗਈ, ਥੂ ਥੂ, ਓਹੋ।
ਤੂੰ।
ਪੇਪਰ 'ਚ ਵੀ ਨਹੀਂ ਕੋਈ ਨੰਬਰ ਆਉਂਦਾ ਹੁਣ, ਪੇਪਰਾਂ 'ਚ ਵੀ ਫੇਲ ਹੀ
ਪੇਪਰ 'ਚ ਜ਼ੀਰੋ ਜ਼ੀਰੋ ਆਂਡਾ ਗੋਲ।
ਹਾਂ।
ਤੇ ਲੈ ਦੱਸ, ਤੁਹਾਡੀ ਸਾਰਿਆਂ ਦੀ ਕਿਰਨ ਵਾਲਾ ਤੇ ਆਂਟੀ ਤੂੰ ਦੇ ਦਿਆ ਕਰ ਉਹਨੂੰ ਟਿਊਸ਼ਨਾਂ, ਤੈਨੂੰ ਤਾਂ ਬਹੁਤ ਕੁਛ ਆਉਂਦਾ ਹੋਊਗਾ, ਤੂੰ ਤਾਂ ਦੀ ਕੁੜੀ ਵੀ ਪੜ੍ਹਾਤੀ ਹੋਣੀ ਆ। ਕੋਈ ਨਹੀਂ, ਜੇ ਹੁਣ ਆਂਡਾ ਆਉਂਦਾ ਤਾਂ ਪੰਜ ਚਾਰ ਨੰਬਰ ਤਾਂ ਵਿਚਾਰੀ ਦੇ ਆ ਹੀ ਜਾਣਗੇ। ਆਹ ਦੇਖ ਲੈ ਡੰਗਰਾ ਜਿਹਾ, ਜਿਹੜੀਆਂ ਤੂੰ ਕਮੈਂਟਾਂ ਵਿੱਚ ਗਾਲਾਂ ਕੱਢਦਾ ਲੋਕਾਂ ਨੂੰ, ਸੰਗ ਸ਼ਰਮ ਨਹੀਂ ਆਉਂਦੀ ਤੈਨੂੰ ਹਨਾ। ਹਾਂਜੀ, ਜਿਨ੍ਹਾਂ ਨੇ ਕਮੈਂਟਾਂ ਵਿੱਚ ਆਪਦੇ ਪਿਆਰੇ ਪਿਆਰੇ ਨਾਮ ਲਿਖੇ ਸੀ: ਲਾਬੀ ਧਾਲੀਵਾਲ, ਹੈਰੀ ਬਿਲਿੰਗ, ਮਨਜੀਤ ਕੌਰ ਫਗਵਾੜਾ, ਹਰਦੇਵ ਸਿੰਘ ਢੱਡੀਆਂ ਫਿਰੋਜ਼ਪੁਰ, ਸੰਦੀਪ ਕੁਮਾਰ, ਹਰਵਿੰਦਰ ਸਿੰਘ ਸੇਖੋਂ, ਸਰਬਦੀਪ, ਵਿਕਰਮ, ਭੋਲੀ ਕੌਰ ਜਿਉਣਾ ਅਤੇ ਵਿਰਜਲਾਲ, ਸਹਜ ਗਰੋਵਰ, ਮਨਪ੍ਰੀਤ ਸਿੰਘ ਬਿਲਾਸਪੁਰੀਆ। ਹਾਂਜੀ, ਜੇਕਰ ਕਿਸੇ ਦਾ ਨਾਮ ਰਹਿ ਗਿਆ ਹੋਵੇ ਤਾਂ ਮੈਂ ਨੈਕਸਟ ਵੀਡੀਓ ਵਿੱਚ ਜ਼ਰੂਰ ਬੋਲ ਦੂੰਗੀ। ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਆਪਦੀ ਰਾਏ comment ਬਾਕਸ ਵਿੱਚ ਦੇਣਾ ਬਿਲਕੁਲ ਨਹੀਂ ਭੁੱਲਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਬਾਏ।